ਲਗਭਗ 5 ਧਰਮ ਮੈਂ ਪੜ੍ਹੇ। ਇੰਨੀ ਵਿੱਦਿਆ ਹਾਸਲ ਕਰਨ ਦੇ ਬਾਅਦ ਵੀ ਜਿਸ ਦਿਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਆ, ਉਸ ਦਿਨ ਮੈਨੂੰ ਬਹੁਤ ਵੱਡਾ ਝਟਕਾ ਵੱਜਿਆ।
ਸਿੱਖ ਫੈਮਿਲੀ ਧਰਮ ਪਰਿਵਰਤਨ ਕਰ ਰਹੀਆਂ ਨੇ। ਕਾਫੀ ਸਾਡੀਆਂ ਭੈਣਾਂ ਨੇ dumala ਸਾਹਿਬ ਸਜਾ ਕੇ ਮਾਡਲਿੰਗ ਜਾਂ ਫਿਰ ਗਾਣਿਆਂ ਤੇ ਰੀਲਾਂ ਵਗੈਰਾ ਬਣਾਉਂਦੀਆਂ ਨੇ।
ਤੇ ਜੇ ਉਹ ਲੜਕੀ ਮੇਕਅਪ ਕਰ ਰਹੀ ਹੈ, ਗਲਤ ਕੱਪੜੇ ਪਹਿਨ ਰਹੀ ਹੈ, ਗਲਤ ਬਿਜ਼ਨਸ ਵੱਲ ਜਾ ਰਹੀ ਹੈ, ਤਾਂ ਇਹਦਾ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਦੇ ਉਹ ਹਾਲਾਤ ਹੋਣਗੇ ਵੀ ਅਸੀਂ ਸੋਚ ਵੀ ਨਹੀਂ ਸਕਦੇ।
Ballu Ramgarhia ਨਾਮ ਦਾ ਇੱਕ ਸੋਸ਼ਲ ਮੀਡੀਆ ਤੇ ਉਹ ਭੰਗੜਾ ਵੀ ਕਰਦਾ, ਕਹਿੰਦਾ ਵੀ ਮੈਂ ਕੋਰੀਓਗ੍ਰਾਫਰ ਹਾਂ, ਉਹ ਗਿੱਧਾ ਵੀ ਪਾਉਂਦਾ, ਕੁੜੀਆਂ ਨੂੰ ਗਿੱਧਾ ਵੀ ਸਿਖਾਉਂਦਾ। ਮਤਲਬ ਜਿਹੜੇ ਲੋਕ ਵਿਰੋਧ ਕਰਦੇ ਨੇ ਉਹ ਸਹੀ ਨੇ ਜਾਂ ਉਹ ਖੁਦ ਸਹੀ ਹੈ?
ਜਿਹੜਾ real ਸਿੱਖ ਹੈ ਉਸ ਨੂੰ ਭੰਗੜਾ ਅਲਾਉਡ ਨਹੀਂ ਹੈ। ਸਾਡਾ ਖੂਨ ਯੋਧੇ ਸੂਰਮਿਆਂ ਦਾ ਹੈ, ਅਸੀਂ ਭੰਗੜੇ ਨਹੀਂ ਪਾ ਸਕਦੇ। ਲੇਕਿਨ ਅੱਜ ਦੇ ਯੂਥ ਨੂੰ ਸਿਖਾਇਆ ਜਾ ਰਿਹਾ, ਭੰਗੜੇ ਦੀਆਂ ਮੂਰਤੀਆਂ ਸੀ ਟੁੱਟੀਆਂ, ਗਲਤ ਸੰਦੇਸ਼ ਦਿੱਤਾ ਜਾ ਰਿਹਾ।
ਜੀ ਜੀ, ਉਹ ਖੁਸ਼ੀ ਫਿਰ ਕਿੱਦਾਂ ਮਨਾਉਂਦੇ ਸੀ ਉਸ ਟਾਈਮ ਦੇ ਵਿੱਚ?
20 ਸਾਲ ਕੁੰਭਕਰਨ ਦੀ ਨੀਂਦ ਸੌਂ ਕੇ ਮੈਂ ਦੁਬਾਰਾ ਉੱਠਿਆ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ,
ਭਾਜੀ ਕਿਵੇਂ ਹੋ, ਕਿਵੇਂ ਚੱਲ ਰਹੀ ਹੈ ਜ਼ਿੰਦਗੀ? ਤੇ
ਸਭ ਕਿਰਪਾ ਵੀਰ ਜੀ, ਸਭ ਕਿਰਪਾ। ਆਪ ਜੀ ਸੁਣਾਓ ਜੀ।
ਬਿਲਕੁਲ ਜੀ, ਬਹੁਤ ਵਧੀਆ। ਤੁਹਾਡੀਆਂ ਜਿਹੜੀਆਂ ਵੀਡੀਓਜ਼ ਨੇ ਕਾਫੀ ਮੋਟੀਵੇਸ਼ਨਲ ਹੁੰਦੀਆਂ ਨੇ, ਕਾਫੀ health ਦੇ ਰਿਲੇਟਡ ਤੁਸੀਂ ਕੰਟੈਂਟ ਬਣਾਉਂਦੇ ਹੋ, ਹਨਾ?
ਹਾਂਜੀ ਹਾਂਜੀ।
ਤੇ ਪਹਿਲਾਂ ਤੁਸੀਂ ਦੱਸੋ ਵੀ ਇਹਦੀ ਸ਼ੁਰੂਆਤ ਤੁਸੀਂ ਕਦੋਂ ਕੀਤੀ ਤੇ ਮਤਲਬ ਤੁਸੀਂ ਆਪਣੇ ਬਾਰੇ ਜਿੰਨਾ ਦੱਸ ਸਕਦੇ ਹੋ ਥੋੜਾ ਡਿਟੇਲ ਦੇ ਵਿੱਚ।
ਵੀਰ ਜੀ, ਸਾਡਾ ਨਾਮ ਹੈਗਾ ਪੂਰਾ ਅਮਨਪ੍ਰੀਤ ਸਿੰਘ ਤੇ ਮਾਝਾ ਪੰਜਾਬ ਗੁਰਦਾਸਪੁਰ ਤੋਂ ਅਸੀਂ ਬਿਲੋਂਗ ਕਰਦੇ ਹਾਂ।
ਜੀ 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 ਜੀ
ਜੜ੍ਹਾਂ ਸਾਡੀਆਂ ਉੱਥੋਂ ਦੀਆਂ ਨੇ।
ਜੀ ਬਿਲਕੁਲ।
ਲੇਕਿਨ ਇਹ ਹੈ ਕਿ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਤੇ ਸਕੂਲਿੰਗ ਸਾਡੀ ਪਹਿਲੇ ਪੰਜਾਬ 'ਚ ਹੋਈ, ਉਸ ਤੋਂ ਉਪਰੰਤ ਆਪਣੀ ਫੈਮਿਲੀ ਦੇ ਨਾਲ ਅਸੀਂ ਮੁੰਬਈ ਪੜ੍ਹਦੇ ਰਹੇ ਹਾਂ, ਫਿਰ ਦਿੱਲੀ ਤੋਂ ਸਟੱਡੀ ਕੀਤੀ, ਮੁੜ ਫਿਰ ਪੰਜਾਬ ਆ ਗਏ ਤੇ ਇੱਥੇ ਆ ਕੇ ਸੈਟਲ ਹੋ ਗਏ।
ਹਾਂਜੀ ਜੀ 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 ਜੀ। ਅੱਛਾ ਜੀ, ਠੀਕ ਹੈ ਜੀ। ਬਿਲਕੁਲ ਬਿਲਕੁਲ।
ਤੇ ਹਾਂਜੀ
ਤੁਸੀਂ ਹਾਂਜੀ ਹਾਂਜੀ, ਤੁਸੀਂ ਮੁੰਬਈ ਪੜ੍ਹਦੇ ਰਹੇ ਹੋ, ਹਨਾ?
ਹਾਂਜੀ
ਮਤਲਬ ਆਪਾਂ ਨਾ ਪੰਜਾਬ ਦੇ ਜੰਮੇ ਆ ਤੇ ਆਪਾਂ ਜਦੋਂ ਬਾਹਰਲੇ ਜਗ੍ਹਾ 'ਤੇ ਜਾਂਦੇ ਹਾਂ ਤੇ ਆਪਾਂ ਨੂੰ ਕਿਤੇ ਨਾ ਕਿਤੇ ਖਿੱਚ ਪੈਂਦੀ ਹੈ ਵੀ ਆਪਾਂ ਪੰਜਾਬ ਦੇ ਵਿੱਚ ਹੀ ਜਾਈਏ, ਹਨਾ?
ਜੀ।
ਤੇ ਪਰ ਉੱਥੇ ਬਾਹਰ ਦੇ ਇਲਾਕਿਆਂ 'ਚ ਜਾ ਕੇ ਆਪਾਂ ਨੂੰ ਪਤਾ ਵੀ ਬਹੁਤ ਚੀਜ਼ਾਂ ਲੱਗਦੀਆਂ ਨੇ, ਵੀ ਫਰਕ ਪਤਾ ਲੱਗਦਾ ਇਨਸਾਨੀਅਤ ਦਾ ਜਾਂ ਉੱਥੋਂ ਦੇ ਲੋਕ ਕਿੱਦਾਂ ਨੇ, ਆਪਣੇ ਨਾਲ ਕਿੱਦਾਂ ਟਰੀਟ ਕਰਦੇ ਨੇ, ਹਨਾ? ਉੱਥੋਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਸੀ ਤੁਹਾਡਾ ਮੁੰਬਈ ਦਾ?
ਵੀਰ ਜੀ, ਉੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਜੀ
ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਸੋਚ ਆ ਬਹੁਤ ਐਡਵਾਂਸਡ ਆ।
ਹਾਂਜੀ
ਲੇਕਿਨ ਜੇ ਆਪਾਂ ਗੱਲ ਕਰੀਏ ਕਿ health ਵਾਈਜ਼ ਜਾਂ ਲਿਵਿੰਗ ਦਾ ਜੋ ਸਟਾਈਲ ਹੈ, ਉਹ ਤਰੀਕਾ ਜਿਹੜਾ ਆਪੋਜ਼ਿਟ ਆ ਪੂਰਾ ਪੰਜਾਬ ਦੇ ਨਾਲ, ਪੂਰਾ ਪੁੱਠਾ ਆ।
ਹਾਂਜੀ ਜੀ ਜੀ
ਉੱਥੇ ਲੋਕ ਸਿਰਫ ਇੱਕ ਚੀਜ਼ ਤੇ ਧਿਆਨ ਦਿੰਦੇ ਨੇ ਵੀ ਅਸਾਂ ਸਕਸੈਸ ਹਾਸਲ ਕਰਨੀ ਆ, ਪੈਸਾ ਕਮਾਉਣਾ ਆ, ਚਾਹੇ ਉਹਦੇ ਵਾਸਤੇ ਸਾਨੂੰ ਕੁਝ ਵੀ ਜਿਹੜਾ ਦਾਅ ਤੇ ਲਾਣਾ ਪਵੇ।
ਹਾਂਜੀ ਹਾਂਜੀ। ਹੂੰ
ਔਰ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਆ, ਉਹ ਆਪਣੀ ਸਿਹਤ ਨੂੰ ਨਜ਼ਰਅੰਦਾਜ਼ ਕਰ ਦਿੰਦੇ ਆ।
ਜੀ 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 ਜੀ
ਸੋ ਇਹ ਚੀਜ਼ਾਂ ਹੈਗੀਆਂ ਨੇ ਬਹੁਤ। ਉੱਥੇ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਸਕਦੇ ਹਾਂ ਥੋੜੇ ਸਮੇਂ ਵਾਸਤੇ, ਲੇਕਿਨ ਜੋ ਪੰਜਾਬ ਹੈ ਉਹਦਾ ਕੋਈ ਮੁਕਾਬਲਾ।
ਹਾਂਜੀ ਜੀ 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 ਬਿਲਕੁਲ ਜੀ।
ਮੈਂ ਨਾ ਤੁਹਾਡੇ ਨਾਲ ਕਾਫੀ ਸਾਰੀਆਂ ਗੱਲਾਂ ਕਰਨੀਆਂ ਨੇ, ਮੈਂ ਸੋਚਦਾ ਵੀ ਸਾਰੀਆਂ ਚੀਜ਼ਾਂ ਕਵਰ ਹੋ ਜਾਣ, ਤੇ ਤੁਸੀਂ ਵੀਡੀਓਜ਼ ਦੇ ਵਿੱਚ ਤਾਂ ਸਾਰੀਆਂ ਚੀਜ਼ਾਂ ਸ਼ੇਅਰ ਕਰਦੇ ਰਹਿੰਦੇ ਹੋ। ਤੁਸੀਂ ਇਹ ਦੱਸੋ ਵੀ ਆਪਣੇ ਇੰਸਟਾਗ੍ਰਾਮ 'ਤੇ ਤੁਸੀਂ ਲਿਖ ਰੱਖਿਆ health ਰਿਲੇਟਡ ਵੀ ਤੁਸੀਂ ਕੰਟੈਂਟ ਪਾਉਂਦੇ ਹੋ, ਹੈ ਨਾ, relationship ਦੇ ਬਾਰੇ ਵੀ ਤੁਸੀਂ ਦੱਸਦੇ ਹੋ, ਆਪਣੇ ਸਿੱਖੀ ਜਿਹੜੇ ਸਿਧਾਂਤ ਨੇ ਜਾਂ ਜਿਹੜੇ ਇਤਿਹਾਸ ਹੈ ਜਾਂ ਜਿਹੜੀਆਂ ਵੀ ਚੀਜ਼ਾਂ ਸਿੱਖੀ ਦੇ ਵਿੱਚ ਆਉਂਦੀਆਂ ਨੇ ਉਹਨਾਂ ਦੇ ਬਾਰੇ ਵੀ ਤੁਸੀਂ ਮਤਲਬ ਸਮੇਂ ਸਮੇਂ 'ਤੇ ਦੱਸਦੇ ਰਹਿੰਦੇ ਹੋ, ਜਿਹੜੀ ਚੀਜ਼ਾਂ ਚੱਲਦੀਆਂ ਨੇ ਜਾਂ ਸਿੱਖਣ ਵਾਲੀਆਂ ਹੁੰਦੀਆਂ ਨੇ।
ਇਤਿਹਾਸ। ਹਾਂਜੀ ਹਾਂਜੀ
ਇਹ ਸਾਰੀਆਂ ਚੀਜ਼ਾਂ ਦੇ ਬਾਰੇ ਨੌਲੇਜ ਤੁਸੀਂ ਪੜ੍ਹਾਈ ਦੇ ਦੌਰਾਨ ਹੀ ਲਈ ਜਾਂ ਵੈਸੇ ਵੀ ਤੁਹਾਡੇ ਐਕਸਪੀਰੀਅੰਸ ਦੇ ਦੌਰਾਨ ਇਹ ਸਾਰੀਆਂ ਚੀਜ਼ਾਂ ਤੁਸੀਂ ਸਿੱਖੀਆਂ?
ਵੀਰ ਜੀ, ਅਸੀਂ ਮੁੰਬਈ ਪੜ੍ਹਦੇ ਹੁੰਦੇ ਸੀ।
ਜੀ।
ਮੈਨੂੰ ਯਾਦ ਆ ਉਦੋਂ ਮੈਂ ਸੈਕੰਡ ਈਅਰ ਦੇ ਵਿੱਚ ਹੁੰਦਾ ਸੀਗਾ ਆਪਣੀ ਸਟੱਡੀ ਦੇ ਵਿੱਚ।
ਹਾਂਜੀ।
ਮੇਰੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਸੀਗੇ, ਕਿਉਂਕਿ ਮੇਰੀ ਪਹਿਲੀ ਦੁਨੀਆ ਅਲੱਗ ਸੀ।
ਜੀ।
ਮੈਂ ਇੱਕ ਮਟੀਰੀਅਲਿਸਟਿਕ ਦੁਨੀਆ ਤੋਂ ਬਿਲੋਂਗ ਕਰਦਾ, ਜੋ ਮੇਰਾ ਪਾਸਟ ਹੈਗਾ। ਇਨਸਾਨ ਦੇ ਕੋਲ ਸਭ ਕੁਝ ਹੈਗਾ, ਲੇਕਿਨ ਸਕੂਨ, ਸ਼ਾਂਤੀ, ਖੁਸ਼ੀ ਨਹੀਂ ਹੈਗੀ। ਮੈਂ ਆਪਣੀ ਪੜ੍ਹਾਈ ਦੇ ਦੌਰਾਨ ਜਿੰਨਾ ਹੋ ਸਕੇ ਵਿੱਦਿਆ ਹਾਸਲ ਕਰਨ ਦੀ ਕੋਸ਼ਿਸ਼ ਕੀਤੀ, ਰੰਗ ਬਰੰਗੀ ਦੁਨੀਆ ਦੇ ਕੋਲੋਂ, ਰੰਗ ਬਰੰਗੇ ਲਿਖਾਰੀਆਂ ਦੇ ਕੋਲੋਂ ਜੋ ਵੀ ਮੈਨੂੰ ਹਾਸਲ ਹੋ ਸਕਿਆ।
ਹੂੰ ਹੂੰ।
ਲਗਭਗ 5 ਧਰਮ ਮੈਂ ਪੜ੍ਹੇ, ਜਿਹਦੇ ਵਿੱਚ ਹਿੰਦੂਇਜ਼ਮ ਵੀ ਆਉਂਦੀ ਆ, ਬੁੱਧਿਜ਼ਮ ਆਉਂਦੀ ਆ, ਇਸਲਾਮਿਕ ਧਰਮ ਆਉਂਦਾ ਆ, ਔਰ ਸਭ ਤੋਂ ਉਪਰੰਤ ਜਿਹੜਾ ਸਭ ਤੋਂ ਉੱਪਰ ਜਿਹੜਾ ਗੁਰੂ ਸਾਹਿਬ ਨੇ ਸ੍ਰੇਸ਼ਟ ਰੱਖਿਆ ਆਪਣਾ ਸਿੱਖ ਧਰਮ।
ਅੱਛਾ ਜੀ, ਠੀਕ ਹੈ ਜੀ। ਜੀ ਜੀ ਬਿਲਕੁਲ।
ਇੰਨੀ ਵਿੱਦਿਆ ਹਾਸਲ ਕਰਨ ਦੇ ਬਾਅਦ ਵੀ ਜਿਸ ਦਿਨ ਮੈਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਆ, ਉਸ ਦਿਨ ਮੈਨੂੰ ਬਹੁਤ ਵੱਡਾ ਝਟਕਾ ਵੱਜਿਆ ਤੇ ਮੈਨੂੰ ਲੱਗਿਆ ਵੀ ਮਨਾ ਜੋ ਵੀ ਇੰਨੀ ਮਿਹਨਤ ਕੀਤੀ ਆ, ਇਹ ਕੁਛ ਵੀ ਨਹੀਂ, ਸ਼ੁਰੂਆਤ ਅੱਜ ਹੋਈ ਆ।
ਅੱਛਾ ਜੀ। ਹੂੰ ਹੂੰ।
ਕਿਉਂਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਸਿਖਾਉਂਦੀ ਆ, ਉਹ ਅਲੱਗ ਲੈਵਲ ਤੇ ਆ, ਉਹਦਾ ਕੋਈ ਮੁਕਾਬਲਾ ਨਹੀਂ, ਕੋਈ ਅੰਤ ਨਹੀਂ ਪਾ ਸਕਦੇ ਅਸੀਂ, ਅਥਾਹ ਸਮੁੰਦਰ ਆ।
ਜੀ
ਵੀਰ ਜੀ, ਮੇਰੇ ਅੰਦਰ ਇੱਕ ਸਵਾਲ ਪੈਦਾ ਹੋਇਆ। ਸ਼ੁਰੂ ਤੋਂ ਮਨ ਦੇ ਵਿੱਚ ਚਾਅ ਸੀਗਾ ਕਿ ਮੈਂ ਆਪ ਵੀ ਕੁਝ ਚੰਗਾ ਕਰਾਂ ਤੇ ਆਪਣੇ ਸਮਾਜ ਵਾਸਤੇ ਵੀ ਕੁਝ ਚੰਗਾ ਕਰ ਸਕਾਂ। ਸਿਰਫ ਇੱਕ ਸਵਾਲ ਕਿ ਜਦੋਂ ਅਸੀਂ ਇਤਿਹਾਸ ਨੂੰ ਦੇਖਦੇ ਹਾਂ ਕਿ ਅੱਜ ਦੇ ਸਿੱਖ ਔਰ ਪਹਿਲੇ ਸਿੱਖਾਂ ਦੇ ਵਿੱਚ ਇੰਨਾ ਫਾਸਲਾ ਕਿਉਂ ਆ? ਸੋ ਉੱਥੋਂ ਸ਼ੁਰੂਆਤ ਹੋਈ, ਬਹੁਤ ਮਿਹਨਤ ਕੀਤੀ। ਉਹ ਮਿਹਨਤ ਵੀ ਰੱਬ ਕਰਵਾਉਂਦਾ, ਇਨਸਾਨ ਖੁਦ ਨਹੀਂ ਕਰ ਸਕਦਾ ਕੁਝ ਵੀ।
ਜੀ ਜੀ ਬਿਲਕੁਲ ਬਿਲਕੁਲ।
ਸਾਰਾ ਕੁਝ ਸਾਈਡ ਤੇ ਕਰਕੇ ਖੋਜਬੀਨ ਕਰਨੀ ਇਤਿਹਾਸ ਦੀ, ਆਪਣੇ ਆਪ ਨੂੰ ਜਾਣਨਾ ਪਹਿਚਾਨਣਾ ਬਹੁਤ ਵੱਡੀ ਖੇਡ ਹੈ।
ਜੀ।
ਸੋ ਉਹਨਾਂ ਸਵਾਲਾਂ ਨੂੰ ਖੋਲਦੇ ਹੋਏ ਫੋਲਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਹਾਂ ਔਰ ਇਹ ਪਤਾ ਲੱਗਦਾ ਕਿ ਬਹੁਤ ਫਾਸਲਾ ਆਇਆ ਵੀਰ ਜੀ, ਬਹੁਤ ਜ਼ਿਆਦਾ। ਜੋ ਪਹਿਲੇ ਸਿੱਖਾਂ ਦਾ ਜੀਵਨ ਹੁੰਦਾ ਸੀ, ਅੱਜ ਉਹ ਸਿੱਖਾਂ ਦਾ ਨਹੀਂ। ਜਦੋਂ ਅੰਗਰੇਜ਼ ਆਏ ਆ, ਸਭ ਤੋਂ ਪਹਿਲੇ ਉਹਨਾਂ ਨੇ ਇਹ ਦੇਖਿਆ ਵੀ ਜਿੰਨਾ ਚਿਰ ਸਿੱਖ ਹੈਗੇ ਨੇ ਪੰਜਾਬ ਦੇ ਵਿੱਚ, ਪਾਵਰ ਦੇ ਵਿੱਚ, ਓਨਾ ਚਿਰ ਸਾਡਾ ਰਾਜ ਨਹੀਂ ਹੋ ਸਕਦਾ। ਤਕਰੀਬਨ 200 ਸਾਲ ਉਹਨਾਂ ਨੇ ਰਾਜ ਕੀਤਾ ਭਾਰਤ ਤੇ, ਉਹਦੇ ਵਿੱਚੋਂ 100 ਸਾਲ ਉਹਨਾਂ ਨੂੰ ਸਿੱਖਾਂ ਦੀ ਜੜ੍ਹਾਂ ਪੱਟਣ 'ਚ ਲੱਗ ਗਏ। ਇੱਕ ਇੱਕ ਚੀਜ਼ ਉਹਨਾਂ ਨੇ ਮਿਟਾ ਕੇ ਰੱਖ ਦਿੱਤੀ। ਅੱਜ ਭਾਵੇਂ ਕੋਈ ਕਹਿੰਦਾ ਕਹਾਉਂਦਾ ਫੰਨੇ ਖਾਂ ਕਿਉਂ ਨਾ ਹੋਵੇ, A to Z ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਭੋਜਨ ਦਾ ਸੇਵਨ ਹੋ ਰਿਹਾ, ਸਾਡੇ ਸਿੱਖਾਂ ਨੂੰ ਬਣਾਉਣਾ ਨਹੀਂ ਆਉਂਦਾ। ਉਹਨਾਂ ਦਾ ਫਸਟ ਟਾਰਗੇਟ ਸੀ ਕਿ health, ਇਹਨਾਂ ਦੀ ਤੰਦਰੁਸਤੀ ਬਰਬਾਦ ਕਰ ਦਿਓ, ਕਿਉਂਕਿ ਆਲ ਓਵਰ ਦੀ ਵਰਲਡ ਪੰਜਾਬ ਦੇ ਜਿਹੜੇ ਸਿੱਖ ਸੀ ਉਹ ਸਿਹਤ ਪੱਖੋਂ ਜਾਣੇ ਜਾਂਦੇ, ਅੱਜ ਸਿਹਤ ਕਮਜ਼ੋਰ ਹੋਈ।
ਹੂੰ। ਜੀ।
ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਿੱਚ ਮੁੱਖ ਸਿਹਤ, ਮੈਂਟਲ ਪੀਸ, ਮੈਂਟਲ health ਉਹ ਜ਼ਿਆਦਾ ਜ਼ਰੂਰੀ ਹੈ। ਜਿੰਨਾ ਚਿਰ ਅਸੀਂ ਕੁਦਰਤ ਦੇ ਨਾਲ ਨਹੀਂ ਜੁੜਦੇ, ਓਨਾ ਚਿਰ ਸਾਨੂੰ ਉਹ ਚੀਜ਼ਾਂ ਨਹੀਂ ਮਿਲ ਸਕਦੀਆਂ।
Shardai ਦੇ ਬਾਰੇ ਕਾਫੀ ਸਾਰੀਆਂ ਰੀਲਾਂ ਬਣਾਈਆਂ ਜਾਂਦੀਆਂ ਨਵੇਂ ਮੁੰਡਿਆਂ ਦੇ ਵੱਲੋਂ।
ਹਾਂਜੀ, ਜਿਹੜਾ ਸਮਾਂ ਬਦਲ ਰਿਹਾ ਵਾ, ਹੁਣ ਸਮਾਂ ਹੈਗਾ ਅਵੇਅਰਨੈਸ ਦਾ। ਲੋਕ ਦਿਨੋਂ ਦਿਨ ਜਾਗਦੇ ਜਾ ਰਹੇ ਨੇ, ਕਿਹੜੇ ਪਾਸੇ ਨੂੰ? ਪਿੱਛੇ ਨੂੰ, ਬੈਕ ਟੂ ਰੂਟਸ ਜਾ ਰਹੇ। ਉਹਨਾਂ ਨੂੰ ਪਤਾ ਲੱਗ ਰਿਹਾ ਕਿ ਅਸੀਂ ਕੀ ਕਰ ਰਹੇ ਹਾਂ ਔਰ ਸਾਨੂੰ ਕੀ ਕਰਨਾ ਚਾਹੀਦਾ। ਗੱਲ ਹੈਗੀ Shardai ਦੀ, ਇਹ ਤੇ ਪੁਰਾਤਨ ਪੰਜਾਬ ਦੀ ਖੁਰਾਕ ਆ ਮੇਨ।
ਬਿਲਕੁਲ।
ਗੁਰੂ ਸਾਹਿਬ ਨੇ ਤੇ ਨਿੱਤ 365 ਦਿਨ ਸਿੱਖਾਂ ਨੂੰ Shardai ਦਾ ਹੁਕਮ ਦਿੱਤਾ ਹੋਇਆ। ਗਰਮੀਆਂ 'ਚ Shardai ਤੇ ਸਿਆਲ ਦੇ ਵਿੱਚ ਦੋਧੀ, ਫਰਕ ਇੰਨਾ ਕਿ ਬਸ ਉਹ ਕੁਝ ਚੀਜ਼ਾਂ ਗਰਮ ਕਰ ਦਈਦਾ ਤੇ ਉਹ ਦੁੱਧ ਹੀ ਬਣ ਜਾਂਦੀ ਹੈ।
ਜੀ
ਨੰਬਰ 1 ਖੁਰਾਕ ਹੈ ਭਰਾ ਜੀ। ਇਨਸਾਨ ਦੇ ਹਿਸਾਬ ਦੇ ਨਾਲ ਇਸ ਨੂੰ ਸੇਵਨ ਕਰਨਾ ਚਾਹੀਦਾ। ਜੇ ਇਨਸਾਨ ਕਮਜ਼ੋਰ ਹੈ, ਕਿਉਂਕਿ ਖੇਡ ਹੈਗੀ ਪਾਚਨ ਤੰਤਰ ਦੀ, ਜੇ ਡਾਈਜੈਸਟਿਵ ਸਿਸਟਮ ਕਮਜ਼ੋਰ ਹੈ ਤੇ ਚੰਗੀ ਖੁਰਾਕ ਅਸੀਂ ਪਚਾ ਨਹੀਂ ਸਕਦੇ।
ਜੀ ਜੀ
ਉਹਦੇ ਵਾਸਤੇ ਸਾਨੂੰ ਆਪਣਾ ਪਾਚਨ ਤੰਤਰ ਤਕੜਾ ਕਰਨਾ ਅਤੀ ਜ਼ਰੂਰੀ ਹੈ। ਬਹੁਤ ਵਧੀਆ ਸ਼ਾਨਦਾਰ ਭਾਜੀ ਖੁਰਾਕ ਹੈਗੀ ਆ ਔਰ ਹਰ ਇੱਕ ਵਰਗ ਦਾ, ਹਰ ਏਜ ਦਾ ਇਨਸਾਨ ਇਸ ਦਾ ਸੇਵਨ ਕਰ ਸਕਦਾ। ਗੱਲ ਹੈਗੀ ਹੈ, ਆਪਾਂ ਕਹਿ ਸਕਦੇ ਹਾਂ ਕਿ ਕੁਝ ਲੋਕ ਇਸ ਨੂੰ ਛਾਣਾ ਲਾ ਲੈਂਦੇ ਨੇ, ਲਾਈਟ ਕਰ ਲੈਂਦੇ ਨੇ, ਉਹ ਉਹਨਾਂ ਦੀ ਸਿਹਤ ਪੱਖੋਂ ਆ।
ਹਾਂਜੀ।
ਕੁਝ ਲੋਕ ਸਿੱਧਾ ਡਾਇਰੈਕਟ ਕੰਜ਼ਿਊਮ ਕਰਦੇ ਨੇ, ਉਹ ਤਕੜੇ ਨੇ ਇਸ ਕਰਕੇ ਕੰਜ਼ਿਊਮ ਕਰ ਲੈਂਦੇ ਨੇ।
ਨੌਲੇਜ ਨਾ ਹੋਣ ਦੀ ਵਜ੍ਹਾ ਨਾਲ ਕਾਫੀ ਸਾਰੇ ਲੋਕ ਇਸ ਚੀਜ਼ ਨੂੰ ਦੇਖਦੇ ਨੇ ਵੀ ਇਹਦੇ ਵਿੱਚ ਨਸ਼ਾ ਹੁੰਦਾ।
ਵੀਰ ਜੀ, ਪੰਜਾਬੀ ਦੇ ਵਿੱਚ ਇੱਕ ਕਹਾਵਤ ਆ ਕਿ ਇੱਕ ਮੱਝ ਲਿਬੜੀ ਹੋਵੇ ਨਾ ਤੇ ਉਹ ਪੂਛ ਮਾਰ ਕੇ ਸਾਰਿਆਂ ਨੂੰ ਲਬੇੜ ਦਿੰਦੀ ਹੈ। ਸੋ ਇੱਕ ਤੇ ਇਨਸਾਨ ਪਿੱਛੇ ਜਿਹੜਾ ਆ ਫਿਰ ਉਹ ਕਿਰਦਾਰ ਕਮਜ਼ੋਰ ਪੈ ਜਾਂਦਾ। ਸਾਡੇ ਵੀ ਇਲਾਕੇ ਦੇ ਵਿੱਚ ਕਈ ਸਾਡੇ ਵੀਰ ਭਰਾ ਹੈਗੇ ਨੇ, ਪੁੱਛਦੇ ਨੇ ਆ ਕੇ ਵੀ ਵੀਰ ਜੀ ਇਹ ਤੁਹਾਡੇ ਭਰਾ ਜਿਹੜੇ ਲੱਗੇ ਹੋਏ ਨੇ ਸਾਰੇ ਇਲਾਕੇ ਦੇ ਵਿੱਚ Shardai ਦਾ ਕਰ ਰਹੇ ਨੇ, ਆਪਣਾ ਕਿਰਤ ਕਰ ਰਹੇ ਨੇ, ਕੁਝ ਨਸ਼ਾ ਤੇ ਨਹੀਂ ਹੈਗਾ?
ਜੀ ਜੀ ਜੀ।
ਸੋ ਇਹ ਸੋਚ ਜਿਹੜੀ ਹੈ ਕਿੱਥੋਂ ਬਣੀ ਆ? ਕੋਈ ਇੱਕ ਅੱਧਾ ਇਨਸਾਨ ਆ ਜਿਸ ਨੇ ਗਲਤ ਕਰਮ ਕੀਤਾ, ਉਹਦੇ ਕਰਕੇ ਜਿਹੜਾ ਸਾਰੇ ਇਲਾਕੇ 'ਚ ਉਹ ਚੀਜ਼ ਫੈਲ ਜਾਂਦੀ।
ਹੂੰ।
ਇਹ health ਵਾਸਤੇ ਬਹੁਤ ਵਧੀਆ ਆ। ਅੰਗਰੇਜ਼ੀ 'ਚ ਆਪਾਂ ਇਸ ਨੂੰ ਆਲਮੰਡ ਸ਼ੇਕ ਬੋਲ ਸਕਦੇ ਹਾਂ।
ਆਪਣੇ ਸਿੱਖ ਫੈਮਲੀਜ਼ ਕਾਫੀ ਨੇ ਜਿਹੜੀਆਂ ਧਰਮ ਪਰਿਵਰਤਨ ਕਰ ਰਹੀਆਂ ਨੇ।
ਵੀਰ ਜੀ, ਜਦੋਂ ਇੰਜਨ ਕਮਜ਼ੋਰ ਹੁੰਦਾ, ਡੱਬੇ ਆਪਣੇ ਆਪ ਜਿਹੜਾ ਖਾਮਿਆਜ਼ਾ ਭੁਗਤਣਗੇ। ਮੇਨ ਚੀਜ਼ ਹੈ ਸਾਡੇ ਲੀਡਰ, ਸਾਡੇ ਜਥੇਦਾਰ, ਜੋ ਪੰਥਕ ਮਸਲੇ ਅਜੇ ਤੱਕ ਸੁਲਝਾ ਨਹੀਂ ਸਕੇ। ਜਿਵੇਂ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੀ ਗੱਲ ਕਰ ਸਕਦੇ ਹਾਂ, ਜਿਸ ਨੂੰ ਬਹੁਤ ਮਾਨਤਾ ਪ੍ਰਾਪਤ ਆ, ਸਤਿਕਾਰ ਕੀਤਾ ਜਾਂਦਾ, ਲੇਕਿਨ ਉਹਦੇ ਵਿੱਚ ਬਹੁਤ ਸਾਰੀ ਇਦਾਂ ਦੀਆਂ ਪੰਕਤੀਆਂ ਨੇ ਜਿਹਨੂੰ ਸੁਲਝਾਉਣਾ ਬਹੁਤ ਜ਼ਰੂਰੀ ਹੈ। ਐਵੇਂ ਹੀ ਸਿੱਖੀ ਦੇ ਵਿੱਚ ਰਹਿਤ ਮਰਿਆਦਾ ਹੈ। ਅੱਜ ਸਿੱਖ ਧੜੇਬੰਦੀਆਂ ਦੇ ਵਿੱਚ ਵੰਡੇ ਜਾ ਚੁੱਕੇ ਨੇ, ਏਕਤਾ ਨਹੀਂ ਹੈਗੀ। ਜਿੰਨਾ ਚਿਰ ਇਹਨਾਂ ਦੀ ਰਹਿਤ, ਕੋਡ ਆਫ ਕੰਡਕਟ ਇੱਕ ਨਹੀਂ ਹੁੰਦਾ, ਓਨਾ ਚਿਰ ਸਿੱਖ ਇੱਕ ਨਹੀਂ ਹੋ ਸਕਦਾ। ਹਰ ਇੱਕ ਬੰਦੇ ਨੂੰ ਆਪਣੀ ਆਪਣੀ ਕੁਰਸੀ ਦੀ ਪਈ ਹੋਈ ਹੈ। ਜਦੋਂ ਲੀਡਰ ਆਪਣਾ ਕਾਰਜ ਨਹੀਂ ਕਰਨਗੇ ਜੋ ਉਹਨਾਂ ਨੂੰ ਕਰਨਾ ਚਾਹੀਦਾ, ਫਿਰ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਅੱਗੇ ਸੰਗਤ ਆ, ਉਸ ਨੂੰ ਦਿਖਾਈ ਕਿਵੇਂ ਦੇਗਾ?
ਜੀ
ਅਸੀਂ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਭਾਈ ਜਸਮੀਤ ਸਿੰਘ ਜੀ ਅੰਮ੍ਰਿਤਸਰ ਹੋਰੋਂ ਅਕਾਲ ਚਲਾਣਾ ਕਰ ਗਏ, ਉਹਨਾਂ ਨੇ ਬਹੁਤ ਦੁਹਾਈ ਦਿੱਤੀ ਕੈਨੇਡੀਅਨ ਸਿੱਖਾਂ ਨੇ, ਪਹਿਲੇ ਵੀ ਮਹਾਂਪੁਰਸ਼ਾਂ ਨੇ।
ਜੀ
ਇਹ 1950 ਦੀ ਗੱਲ ਹੈ। SGPC ਨੂੰ ਹੁਕਮ ਕੀਤਾ ਗਿਆ ਕੋਈ ਵੀ ਬਾਣੀ ਦੇ ਨਾਲ ਛੇੜਛਾੜ ਨਹੀਂ ਕਰੇਗਾ। ਅੰਗਰੇਜ਼ਾਂ ਨੇ ਪਹਿਲੇ ਛੇੜਛਾੜ ਕੀਤੀ ਸੀ, SGPC ਨੇ ਹੋਰ ਕਰ ਦਿੱਤੀ, ਉਸ ਤੋਂ ਬਾਅਦ ਹੋਰ ਖਿਲਾਰਾ ਪਿਆ ਵੀਰ ਜੀ। ਚੜ੍ਹਦੀ ਕਲਾ ਢਹਿੰਦੀ ਕਲਾ ਦੇ ਵਿੱਚ ਸਮਾ ਗਏ। ਹੁਣ ਦੇਖੋ, ਕੋਈ ਵੀ ਚੀਜ਼ ਆ, ਤੁਸੀਂ ਉਸ ਨੂੰ ਡੀਅਸੈਂਬਲ ਕਰ ਦੋਗੇ, ਉਹਦਾ ਕੋਈ ਮੁੱਲ ਨਹੀਂ, ਚਾਹੇ ਜਿੰਨੀ ਮਰਜ਼ੀ ਮਹਿੰਗੀ ਹੋਵੇ, ਤੁਸੀਂ ਕਹੋਗੇ ਤਾਂ ਕੋਈ ਮੁੱਲ ਨਹੀਂ ਹੈਗਾ। ਇਸੇ ਤਰੀਕੇ ਦੇ ਨਾਲ ਗੁਰਬਾਣੀ, ਬਾਣੀ ਨੂੰ ਅਸੀਂ ਬੰਦ-ਬੰਦ ਕਰ ਦਿਆਂਗੇ ਤੇ ਕਿਉਂਕਿ ਬਾਣੀ ਅਸਰ ਕਰਦੀ ਹੈ ਲਿਵ ਦੇ ਨਾਲ, ਧਿਆਨ ਦੇ ਨਾਲ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਇਮਤਿਹਾਨ ਦਿੱਤੇ ਹੋਣਗੇ, ਨਰਸਰੀ, LKG, UKG ਤੋਂ ਲੈ ਕੇ।
ਜੀ। ਜੀ ਜੀ।
ਤੁਹਾਨੂੰ ਚੰਗੀ ਤਰ੍ਹਾਂ ਗੱਲ ਪਤਾ ਹੈਗੀ ਵੀ ਜਿੰਨਾ ਚਿਰ ਅਸੀਂ ਧਿਆਨ ਨਹੀਂ ਦਿੰਦੇ, ਸਾਨੂੰ ਇੱਕ ਵੀ ਲਾਈਨ ਯਾਦ ਨਹੀਂ ਹੋਵੇ। ਜਿੰਨਾ ਚਿਰ ਧਿਆਨ ਨਹੀਂ, ਓਨਾ ਚਿਰ ਕੋਈ ਚੀਜ਼ ਅਸਰ ਨਹੀਂ ਕਰਦੀ। ਔਰ ਇਹ ਗੁਰਬਾਣੀ ਅਕਾਲ ਪੁਰਖ ਸਾਹਿਬ ਵੱਲੋਂ ਬਖਸ਼ੀ ਹੋਈ ਬਹੁਤ ਹੀ ਹਾਈਪਰ ਐਡਵਾਂਸਡ ਸਾਇੰਸ ਆ, ਇੱਕ ਅਲੱਗ ਲੈਵਲ ਤੇ ਐਗਜ਼ਿਸਟ ਕਰਦੀ ਹੈ।
ਹੂੰ।
ਉਹਦੇ ਨਾਲ ਆਪਾਂ ਛੇੜਛਾੜ ਨਹੀਂ ਕਰ ਸਕਦੇ। ਉੱਥੋਂ ਕਮੀਆਂ ਜਿਹੜੀਆਂ ਸ਼ੁਰੂ ਹੋਈਆਂ ਨੇ, ਬਾਣੀ ਦਾ ਉਹ ਅਸਰ ਨਹੀਂ ਹੋਇਆ। ਸਿੱਖ ਕਹਿੰਦੇ ਵੀ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਇਹਦਾ, ਜਿਹੜੇ ਨੌਜਵਾਨ ਕਹਿ ਰਹੇ ਨੇ। ਵੀਰ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਅੱਜ ਦੇ ਸਿੱਖ ਜਿਹੜੇ ਛੋਟੇ ਛੋਟੇ ਬੱਚੇ ਨੇ ਕਿੱਦਾਂ ਦੇ ਸਵਾਲ ਪੁੱਛਦੇ ਨੇ। ਕੋਈ ਕਹਿੰਦਾ ਵੱਡੇ ਵੀਰ ਜੀ ਰੱਬ ਹੈਗਾ, ਮੈਨੂੰ ਸਿੱਖੀ ਤੇ ਵਿਸ਼ਵਾਸ ਨਹੀਂ ਹੈਗਾ, ਕਿ ਧਰਮ ਨਾਮ ਦੀ ਕੋਈ ਚੀਜ਼ ਐਗਜ਼ਿਸਟ ਕਰਦੀ ਹੈ? ਇਹ ਕਿੱਥੋਂ ਗੱਲਾਂ ਹੋਈਆਂ? ਕਿਉਂਕਿ ਕਮਜ਼ੋਰੀਆਂ ਆਈਆਂ।
ਜੀ।
ਜਿੰਨਾ ਚਿਰ ਇਨਸਾਨ ਨੂੰ ਕੁਝ ਅਸੀਂ ਵਿਖਾਵਾਂਗੇ ਨਹੀਂ, ਓਨਾ ਚਿਰ ਉਹ ਬਲੀਵ ਨਹੀਂ ਕਰੇਗਾ। ਕੋਡ ਆਫ ਕੰਡਕਟ ਜਿਹੜਾ ਆ ਬਹੁਤ ਕਮਜ਼ੋਰ ਪੈ ਚੁੱਕਿਆ। ਜੇ ਕੋਈ ਹੁਕਮ ਲਾਗੂ ਵੀ ਹੁੰਦਾ, ਪਹਿਲੇ ਸਮੇਂ ਇਦਾਂ ਦੀ ਖੇਡ ਸੀਗੀ, ਕੋਈ ਪੁਰਾਤਨ ਸਮੇਂ 'ਚ ਜਥੇਦਾਰ ਅਗਰ ਕੋਈ ਹੁਕਮ ਜਾਰੀ ਕਰਦਾ ਸੀਗਾ ਅਕਾਲ ਤਖਤ ਸਾਹਿਬ ਤੋਂ, ਤੇ ਜਿੱਥੇ ਵੀ ਸੰਗਤ ਰਹਿੰਦੀ ਸੀਗੀ, ਜਿੱਥੋਂ ਤੱਕ ਆਵਾਜ਼ ਜਾਂਦੀ ਸੀ, ਲੱਤਾਂ ਕੰਬ ਜਾਂਦੀਆਂ ਸੀ ਵੀ ਹੁਕਮ ਹੋ ਗਿਆ, ਵੀ ਉੱਪਰ ਨਹੀਂ ਜਾ ਸਕਦੇ, ਗਾਂਹ ਨਹੀਂ ਵੱਧ ਸਕਦੇ।
ਹਾਂਜੀ। ਜੀ।
ਲੇਕਿਨ ਅੱਜ ਜਣਾ ਖਣਾ ਉੱਠ ਕੇ ਉਂਗਲ ਕਰ ਦਿੰਦਾ, ਜਥੇਦਾਰ ਕੌਣ ਹੁੰਦਾ? ਡਿਸਰਿਸਪੈਕਟ ਉਹ ਕਿੱਥੋਂ ਸ਼ੁਰੂਆਤ ਹੋਈ ਆ?
ਹੂੰ।
ਆਪਣੀਆਂ ਕਮੀਆਂ ਕਰਕੇ। ਮੇਨ ਚੀਜ਼ ਇਹ ਹੈ ਕਿ ਜੜ੍ਹਾਂ ਨੂੰ ਮਿਟਾਇਆ ਗਿਆ, ਉਹਨਾਂ ਨੂੰ ਉਜਾਗਰ ਕਰਨ ਦੀ ਲੋੜ ਆ, ਦੁਬਾਰਾ ਹਰਿਆ ਕਰਨ ਦੀ ਲੋੜ ਆ।
ਹੂੰ। ਮੂਵੀ ਦਾ ਸੈੱਟ ਲਗਾਇਆ ਗਿਆ ਇੱਕ ਪੂਰਾ, ਤੇ ਉਹਦੇ 'ਚ ਨਕਲੀ ਵਿਆਹ, ਜਿੱਦਾਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹੀ ਹਾਂ ਕਿ ਵਿਆਹ ਹੁੰਦਾ, ਤਾਂ ਉਹ ਸੈੱਟ ਲਗਾਇਆ ਗਿਆ ਸੀ ਤੇ ਉੱਥੇ ਪੱਤਰਕਾਰ ਕਾਫੀ ਸਾਰੇ ਪਹੁੰਚੇ ਤੇ ਉੱਥੇ ਉਹਨਾਂ ਦਾ ਇਹ ਸਵਾਲ ਸੀ ਵੀ ਤੁਸੀਂ ਇਹ ਨਕਲੀ ਸੈੱਟ ਨਹੀਂ ਲਗਾ ਸਕਦੇ ਤੇ ਮਹਾਰਾਜ ਦਾ ਪ੍ਰਕਾਸ਼ ਨਹੀਂ ਕਰ ਸਕਦੇ। ਹਾਲਾਂਕਿ ਉੱਥੇ ਚੋਰ ਸਾਹਿਬ ਸੀਗਾ ਤੇ ਉੱਦਾਂ ਦਾ ਪੂਰਾ ਉਹ ਬਣਾਇਆ ਹੋਇਆ ਸੀਗਾ ਜਿਵੇਂ ਗੁਰੂ ਘਰ ਹੁੰਦਾ, ਪਰ ਉੱਥੇ ਗੁਰੂ ਗ੍ਰੰਥ ਸਾਹਿਬ ਨਹੀਂ ਸੀਗੇ। ਕਈ ਲੋਕ ਕਮੈਂਟ ਦੇ ਵਿੱਚ ਇਹ ਕਹਿ ਰਹੇ ਨੇ ਵੀ ਇਹ ਬੇਅਦਬੀ ਨਹੀਂ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੀ।
ਜਿੰਨੀ ਵੀ ਜ਼ਿੰਮੇਵਾਰੀ ਆ ਇਹ ਸਾਡੇ ਜਥੇਦਾਰ ਸਾਹਿਬ ਦੀ, ਉਹਨਾਂ ਨੂੰ ਇਹ ਮਸਲਾ ਸੁਲਝਾਉਣਾ ਚਾਹੀਦਾ ਆਪਣੀ ਸੂਝਵਾਨੀ ਦੇ ਨਾਲ। ਜੋ ਵੀ ਬੁੱਧੀਜੀਵ ਹੈਗੇ ਨੇ, ਉਹਨਾਂ ਦੀ ਪੂਰੀ ਮੀਟਿੰਗ ਹੋਣੀ ਚਾਹੀਦੀ ਹੈ।
ਹੂੰ। ਜੀ।
ਜੋ ਕੋਈ ਚੰਗਾ ਸਿਆਣਪ ਦਾ ਡਿਸੀਜਨ ਲੈਣਗੇ, ਉਹ ਸੰਗਤ ਨੂੰ ਸਿਰ ਮੱਥੇ ਲਾਉਣਾ ਚਾਹੀਦਾ ਹੈ।
ਜੀ। ਜੀ।
ਸੋ ਅਸੀਂ ਤੇ ਹੈਗੀ ਸੰਗਤ, ਮੇਨ ਜਿਹੜੀ ਖੇਡ ਆ ਉਹ ਜਥੇਦਾਰ ਸਾਹਿਬ ਦੀ।
ਸੋਸ਼ਲ ਮੀਡੀਆ 'ਤੇ ਕਾਫੀ ਜਿਹੜੀਆਂ ਕੁੜੀਆਂ ਨੇ, ਸਾਡੀਆਂ ਭੈਣਾਂ ਨੇ, ਉਹ dumala ਸਾਹਿਬ ਸਜਾ ਕੇ ਮਾਡਲਿੰਗ ਜਾਂ ਫਿਰ ਕਿਸੇ ਗਾਣਿਆਂ 'ਤੇ ਰੀਲਾਂ ਵਗੈਰਾ ਬਣਾਉਂਦੀਆਂ ਨੇ।
ਵੀਰ ਜੀ, ਗੁਰੂ ਸਾਹਿਬ ਨੇ ਤੇ ਸਪਸ਼ਟ ਕੀਤਾ ਹੋਇਆ ਵੀ ਜਾਓ ਤਾਉ ਪ੍ਰੇਮ ਖੇਲਣ ਕਾ ਜਾਓ, ਸਿਰ ਧਰ ਤਲੀ ਗਲੀ ਮੇਰੀ ਏਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ।
ਜੀ। ਕੰਨ ਵਾਲੀ ਜੀ।
ਵੀ ਮੇਰੇ ਰਸਤੇ ਤੇ ਚੱਲਣਾ ਤੇ ਫਿਰ ਸਭ ਕੁਝ ਛੱਡ ਦੇ। ਅਸਲ ਦੇ ਵਿੱਚ ਵੀਰ ਜੀ ਇਹ ਇਸ਼ਕ ਹੁੰਦਾ, ਪਿਆਰ ਹੁੰਦਾ, ਇਹ ਫੋਰਸ ਦੇ ਨਾਲ ਕੁਝ ਨਹੀਂ ਹੁੰਦਾ। ਔਰ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਕਿ ਕੋਈ ਲੜਕੀ ਜੀਨ ਪਾ ਰਹੀ ਹੈ ਜਾਂ ਮੇਕਅਪ ਕਰ ਰਹੀ ਹੈ ਜਾਂ ਊਟ ਪਟਾਂਗ ਵੈਸਟਰਨ ਕਲੋਥਸ ਪਾ ਰਹੀ ਹੈ, ਇਸ ਨੂੰ ਆਪਾਂ ਬੋਲ ਸਕਦੇ ਹਾਂ ਇੰਗਲਿਸ਼ ਦੇ ਵਿੱਚ ਦਾ ਇੰਪੈਕਟ ਆਫ ਮਟੀਰੀਅਲਿਜ਼ਮ।
ਜੀ। ਜੀ।
ਮਾਇਆਵੀ ਦੁਨੀਆ ਦਾ ਭਾਰ ਚੰਬੜੀ ਹੋਈ ਹੈ ਮਾਇਆ। ਉਹ ਜਿੰਨਾ ਚਿਰ ਉਸਦੇ ਦਿਮਾਗ ਤੋਂ ਨਹੀਂ ਉਤਰਦੀ ਉਸ ਇਨਸਾਨ ਦੇ ਅੰਦਰ, ਓਨਾ ਚਿਰ ਉਹ ਸਿੰਪਲਿਸਿਟੀ ਵੱਲ ਨਹੀਂ ਆਵੇਗਾ। ਜੇ ਉਹ ਕੋਡ ਆਫ ਕੰਡਕਟ ਫੋਲੋ ਕਰਦੀ ਹੈ ਲੜਕੀ, ਆਪਣੇ ਆਪ ਸਾਰਾ ਕੁਝ ਵਾਸ਼ ਆਊਟ ਹੋ ਜਾਣਾ। ਤੇ ਜੇ ਉਹ ਲੜਕੀ ਮੇਕਅਪ ਕਰ ਰਹੀ ਹੈ, ਗਲਤ ਕੱਪੜੇ ਪਹਿਨ ਰਹੀ ਹੈ, ਗਲਤ ਆਪਾਂ ਕਹਿ ਸਕਦੇ ਹਾਂ ਜੌਬ ਪ੍ਰੋਫਾਈਲ ਜਾਂ ਬਿਜ਼ਨਸ ਵੱਲ ਜਾ ਰਹੀ ਹੈ, ਤਾਂ ਇਹਦਾ ਮਤਲਬ ਵੀ ਉਹਦੇ ਅੰਦਰ ਸਿੱਖੀ ਨਹੀਂ ਹੈਗੀ, ਉਹ ਦਿਖਾਵੇ ਦੀ ਸਿੱਖੀ ਹੈ। ਔਰ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ, ਇਹੋ ਜਿਹੇ ਲੋਕਾਂ ਨੂੰ ਸਿੱਖੀ ਤੋਂ ਬਰਖਾਸਤ ਕਰਨਾ ਚਾਹੀਦਾ, ਉਹਨਾਂ ਨੂੰ ਧਾਰਮਿਕ ਚਿੰਨ੍ਹ ਪਾਉਣ ਦੀ ਆਗਿਆ ਨਹੀਂ ਹੋਣੀ ਚਾਹੀਦੀ। ਵੀ ਅੱਜ ਕੱਲ੍ਹ ਦੇ ਜਿਹੜੇ ਸਿੱਖ ਸੋਚਦੇ ਆ ਵੀ ਇੱਕ ਪਾਸੇ ਅਸੀਂ ਦੁਨੀਆ ਨੂੰ ਵੀ ਖੁਸ਼ ਕਰ ਲਵਾਂਗੇ, ਆਪਣੇ ਗੁਰੂ ਦੇ ਨਾਲ ਵੀ ਜੁੜ ਜਾਵਾਂਗੇ। ਇਹ ਸਭ ਭੁਲੇਖੇ ਨੇ।
ਜੀ।
ਜ਼ਿਆਦਾਤਰ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ ਉਹ ਫੋਰਨ ਕੰਟਰੀਜ਼ ਦੇ ਵਿੱਚ ਹੈ। ਡੇਲੀ ਕੋਈ ਨਾ ਕੋਈ ਅਪਡੇਟ ਆ ਰਹੀ ਹੈ, ਕੁਝ ਨਾ ਕੁਝ ਹਾਦਸੇ ਵਾਪਰ ਰਹੇ ਨੇ। ਇਹ 500 ਸਾਲ ਪਹਿਲੇ ਅਕਾਲ ਪੁਰਖ ਪਹਿਲੇ ਹੀ ਵਚਨ ਕਰ ਗਏ ਨੇ ਵੀ ਸਿੱਖੀ ਜਿਹੜੀ ਦਿਖਾਵੇ ਦੀ ਹੋਈ। ਕਈ ਭੈਣਾਂ ਸਵਾਲ ਪੁੱਛਦੀਆਂ ਨੇ, ਵੀਰ ਜੀ ਮੈਂ ਕਾਲਜ ਦੇ ਵਿੱਚ ਪੜ੍ਹਦੀ ਆ, ਦੂਜੇ ਬੱਚਿਆਂ ਨੂੰ ਵੇਖ ਕੇ ਮੇਰਾ ਮਨ ਭਟਕਦਾ। ਹੈਗੀ ਤੇ ਬਹੁਤ ਛੋਟੀ ਜਿਹੀ ਚੀਜ਼ ਆ ਲੇਕਿਨ ਅਗਲੇ ਇਨਸਾਨ ਨੂੰ ਟਰੈਪ ਕੀਤਾ ਹੋਇਆ, ਉਹ ਇਨਸਾਨ ਨੈਗੇਟਿਵਿਟੀ ਵੱਲ ਧਿਆਨ ਦੇ ਰਿਹਾ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਦੇ ਉਹ ਹਾਲਾਤ ਹੋਣਗੇ ਵੀ ਅਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਪੰਜਾਬ ਤੇ ਹੋ ਗਿਆ ਖਾਲੀ, ਇੱਥੇ ਹੋਣਾ ਭਈਆ ਰਾਜ।
ਜੀ।
ਤੇ ਫਿਰ ਤੁਸੀਂ ਵੇਖੋ ਵੀ ਬਣਦਾ ਕੀ ਹੈ, ਕਿਉਂਕਿ ਵੇਖੋ ਐਮਪਾਵਰਮੈਂਟ ਖਤਮ ਹੋ ਗਈ ਹੈ ਪੰਜਾਬ ਦੇ ਵਿੱਚ, ਐਮਪਲੋਇਮੈਂਟ ਖਤਮ ਹੋ ਚੁੱਕੀ ਹੈ, ਪੈਸੇ ਪੱਖੋਂ ਪੰਜਾਬ ਜਿਹੜਾ ਕਮਜ਼ੋਰ ਹੋ ਚੁੱਕਿਆ, ਨਸਲ ਗਈ ਫਸਲ ਵੀ ਗਈ।
ਜੀ।
ਅੱਜ ਦਾ ਜਿਹੜਾ ਕਿਸਾਨ ਆ ਉਹ ਸ਼ੈਤਾਨ ਬਣ ਚੁੱਕਿਆ, ਵੀ ਮੈਂ ਦਾਅਵੇ ਨਾਲ ਕਹਿ ਸਕਦਾ। ਪਿਓਰ ਤਬਾਹੀ ਹੈ, ਜ਼ਮੀਨਾਂ ਬੰਜਰ ਕਰ ਦਿੱਤੀਆਂ ਗਈਆਂ ਨੇ, ਪਾਣੀ ਆਲਮੋਸਟ ਨਿਲ ਹੋ ਚੁੱਕਿਆ ਆ, ਬੋਰੀਆ ਬਿਸਤਰਾ ਚੁੱਕ ਕੇ ਇਹਨਾਂ ਨੂੰ ਬਸ ਦੌੜਨ ਦਾ ਰਾਹ ਨਹੀਂ ਲੱਭਣਾ ਵੀ ਜਾਈਏ ਕਿੱਥੇ ਅਸੀਂ। ਇੱਕ ਨਾ ਕਹਾਵਤ ਹੁੰਦੀ ਹੈ, ਕਹਿੰਦੇ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ।
ਨਾ ਕਰਦਾ।
ਜਿਹਦਾ ਘਰ ਮਜ਼ਬੂਤ ਹੁੰਦਾ ਨਾ, ਦੁਨੀਆ ਉਹਦੀ ਇੱਜ਼ਤ ਕਰਦੀ ਹੈ।
ਹੂੰ।
ਜਦੋਂ ਬਾਹਰਲੇ ਦੇਸ਼ ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦਾ ਹੁਣ ਕੋਈ ਨਹੀਂ, ਉਹ ਵੀ ਦਬਾਅ ਕਰਨਗੇ।
ਜੀ। ਹੂੰ।
ਸੋ ਉਹ ਹੋਵੇਗਾ। ਅੱਜ 5 ਕਿਲੋ ਦਾ ਬੱਚਾ ਹੁੰਦਾ ਔਰ 10 ਕਿਲੋ ਦਾ ਬੈਗ ਹੁੰਦਾ ਉਹਦਾ।
ਜੀ। ਬੈਗ, ਬਿਲਕੁਲ।
ਬੇਫਾਲਤੂ ਸਟੱਡੀ ਅਸੀਂ ਕੀਤੀ ਵੀ ਆ, ਕੋਈ ਉਹਦੀ ਮੁੱਲ ਨਹੀਂ ਹੈਗਾ, ਕੋਈ ਉਹਦੀ ਕੀਮਤ ਨਹੀਂ ਹੈਗੀ। 20% ਸਾਡੇ ਕੰਮ ਆਉਣਾ ਹੁੰਦਾ, 80% ਸਾਨੂੰ ਰਬਿਸ਼ ਪਰੋਸਿਆ ਜਾਂਦਾ। ਬੱਚਿਆਂ ਦਾ ਐਜੂਕੇਸ਼ਨ ਸਿਸਟਮ ਸੁਧਾਰਨਾ ਪਵੇਗਾ ਜੇ ਅਸੀਂ ਆਪਣਾ ਪੰਜਾਬ ਬਚਾਉਣਾ ਚਾਹੁੰਦੇ ਹਾਂ।
ਜੀ। ਪਰ ਜਿਵੇਂ ਤੁਸੀਂ ਕਿਹਾ ਵੀ ਇਹਨੂੰ ਚੇਂਜ ਕਰਨ ਦੇ ਵਿੱਚ ਕਿਤੇ ਨਾ ਕਿਤੇ ਗੌਰਮੈਂਟ ਦਾ ਵੀ ਸਹਿਯੋਗ ਹੋਵੇ ਤਾਂ ਬਹੁਤ ਚੀਜ਼ਾਂ ਸੁਧਾਰ ਹੋ ਸਕਦੀਆਂ। ਜਿਹੜੇ ਨਵੇਂ ਮੁੰਡੇ ਨੇ ਪੜ੍ਹ ਲਿਖ ਕੇ ਇਸ ਕਿੱਤੇ ਦੇ ਵਿੱਚ ਆਉਣਾ ਚਾਹੁੰਦੇ ਨੇ, ਮਤਲਬ ਰਾਜਨੀਤੀ 'ਚ ਆਉਂਦੇ ਨੇ, ਉਹਨਾਂ ਦਾ ਫਿਰ ਬਾਅਦ ਦੇ ਵਿੱਚ ਵਿਰੋਧ ਕੀਤਾ ਜਾਂਦਾ, ਜਾਂ ਜਿਹੜੇ ਰਾਜਨੀਤੀ 'ਚ ਆ ਜਾਂਦੇ ਨੇ, ਜਿਹੜੇ ਪਹਿਲਾਂ ਵੱਡੇ ਵੱਡੇ ਦਾਅਵੇ ਕਰਦੇ ਨੇ ਵੀ ਅਸੀਂ ਆਹ ਚੀਜ਼ ਕਰ ਦਾਂਗੇ, ਉਹ ਫਿਰ ਉਹਦੇ ਵਿੱਚ ਐਂਟਰ ਕਰਕੇ ਉਹ ਚੇਂਜ ਕਿਉਂ ਹੋ ਜਾਂਦੇ ਨੇ?
ਇੱਕ ਖੇਡ ਹੈ ਕਿ ਜਿਹੜੀ ਪਾਵਰ ਹੈ ਨਾ, ਉਹ ਹਰ ਕੋਈ ਨਹੀਂ ਸਾਂਭ ਸਕਦਾ, ਤਾਕਤ ਨੂੰ ਹਰ ਕੋਈ ਡਾਈਜੈਸਟ ਨਹੀਂ ਕਰ ਸਕਦਾ। ਇਨਸਾਨ ਪਹਿਲੇ ਧਰਮੀ ਹੋਣਾ ਜ਼ਰੂਰੀ ਹੈ, ਜੇ ਉਹਦੇ ਕੋਲ ਧਰਮ ਨਹੀਂ ਹੈ ਉਹ ਰਾਜ ਨਹੀਂ ਕਰ ਸਕਦਾ। ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ ਧਰਮ ਸੀ, ਤਾਂ ਕਰਕੇ ਰਾਜ ਵਧੀਆ ਹੋਇਆ। Schooling system finest in the world, ਜੋ law and order C finest in the world. ਸੋਨੇ ਦੀ ਚਿੜੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਨਾਲ ਜਾਣੀ ਹੈ, ਨਾ ਕਿ ਕਿਸੇ ਹੋਰ ਕਰਕੇ ਜਾਂ ਪੇਸ਼ਾਵਰ ਦੇ ਸ਼ੇਰ ਕਰਕੇ।
ਜੀ।
ਸਮਾਂ ਬਹੁਤ ਥੋੜਾ ਆ, ਜੇ ਆਪਾਂ ਇਹਨਾਂ ਹਾਲਾਤਾਂ ਨੂੰ ਨਾ ਰੋਕ ਸਕੇ ਤਾਂ ਪੰਜਾਬ ਵਾਸ਼ ਆਊਟ ਹੋ ਜਾਣਾ। ਇਹ ਤੇ ਫਿਰ ਉਹੀ ਕਹਿੰਦੇ ਨੇ ਕਿ ਐਕਸਟਿੰਕਟ ਸਪੀਸੀਜ਼ ਵੀ ਹੁੰਦੇ ਸੀ, ਹੁਣ ਨਹੀਂ ਹੈਗੇ, ਜਿਵੇਂ ਹਾਲਾਤ ਵਿਗੜ ਰਹੇ।
ਜੀ ਜੀ। ਹੂੰ। ਜੀ ਜੀ। ਜਿਹੜੇ ਸਾਡੇ ਵਰਗੇ, ਜਿਵੇਂ ਮੇਰੇ ਵਰਗੇ ਯੂਥ ਨਵੇਂ ਮੁੰਡੇ ਨੇ, ਕਾਫੀ ਸੁਧਾਰ ਹੋ ਰਿਹਾ, ਮਤਲਬ ਕਾਫੀ ਇਸ ਚੀਜ਼ਾਂ ਦੇ ਵੱਲ ਜਾ ਰਹੇ ਨੇ ਕਿ ਅਸੀਂ ਆਪਣੀਆਂ ਜਿਹੜੇ ਰੂਟਸ ਨੇ, ਸਾਡੇ ਜੜ੍ਹਾਂ ਨੂੰ ਪਛਾਣੀਏ, ਅਸੀਂ ਜਾਣੀਏ ਉਹਨਾਂ ਦੇ ਬਾਰੇ। ਪਰ ਉੱਥੇ ਹੀ ਕਈ ਮਤਲਬ ਇੱਦਾਂ ਦੇ ਨੇ ਜਿੱਦਾਂ ਸੋਸ਼ਲ ਮੀਡੀਆ 'ਤੇ ਮੁੰਡੇ, ਜਿੱਦਾਂ ਮੈਂ ਇੱਕ ਡਾਇਰੈਕਟ ballu ramgarhia ਨਾਮ ਦਾ ਇੱਕ ਸੋਸ਼ਲ ਮੀਡੀਆ 'ਤੇ, ਉਹ ਭੰਗੜਾ ਵੀ ਕਰਦਾ, ਕਹਿੰਦਾ ਵੀ ਮੈਂ ਕੋਰੀਓਗ੍ਰਾਫਰ ਹਾਂ, ਪਲੱਸ ਉਹ ਗਿੱਧਾ ਵੀ ਪਾਉਂਦਾ, ਕੁੜੀਆਂ ਨੂੰ ਗਿੱਧਾ ਵੀ ਸਿਖਾਉਂਦਾ। ਉਹਨੂੰ ਇੱਕ ਆਪਾਂ ਪ੍ਰੋਫੈਸ਼ਨ ਕਹਿ ਸਕਦੇ ਹਾਂ ਜਾਂ ਫਿਰ ਉਹਨੂੰ ਮਤਲਬ ਜਿਹੜੇ ਲੋਕ ਵਿਰੋਧ ਕਰਦੇ ਨੇ ਉਹ ਸਹੀ ਨੇ ਜਾਂ ਉਹ ਖੁਦ ਸਹੀ ਹੈ? ਤੇ ਜਿਹੜੇ ਬਾਹਰ ਦੇ ਲੋਕ ਦੇਖਣਗੇ, ਜਿਹੜੇ ਸਿੱਖ ਨਹੀਂ ਹੈਗੇ ਫੈਮਿਲੀ ਚੋਂ, ਦੂਰੋਂ ਦੇਖ ਕੇ ਇਹ ਸੋਚਣਗੇ ਵੀ ਇੱਕ ਸਰਦਾਰ ਮੁੰਡਾ ਜਿਹੜਾ ਗਿੱਧਾ ਪਾ ਰਿਹਾ, ਕੁੜੀਆਂ ਵਾਲੇ ਲੱਛਣ ਕਰ ਰਿਹਾ, ਇਹ ਡਾਇਰੈਕਟ ਵਰਡ ਯੂਜ਼ ਕਰਦੇ ਨੇ।
ਅੱਜ ਸੋਸ਼ਲ ਮੀਡੀਆ ਤੇ ਜੋ ਵੀ ਅਸੀਂ ਦੇਖ ਰਹੇ ਹਾਂ, ਠੀਕ ਹੈ ਉਹਦੀ ਆਪਣੀ ਲਾਈਫ ਹੈ, ਉਹਦਾ ਬਿਜ਼ਨਸ ਕਹਿ ਸਕਦੇ ਹਾਂ ਜਾਂ ਉਹ ਟੈਲੈਂਟ ਕਹਿ ਸਕਦੇ ਹਾਂ, ਠੀਕ ਹੈ ਉਹਦੀ ਆਪਣੀ ਲਾਈਫ ਹੈ, ਲੇਕਿਨ ਸਿਰ ਤੇ ਪੱਗ ਬੰਨ੍ਹ ਕੇ ਇਹ ਚੀਜ਼ਾਂ ਸਾਨੂੰ ਸ਼ੋਭਾ ਨਹੀਂ ਦਿੰਦੀਆਂ।
ਜੀ
ਫੈਮਿਨਿਜ਼ਮ ਪੰਜਾਬ ਦੇ ਵਿੱਚ ਛਾ ਚੁੱਕੀ। ਜਿਹੜੇ ਲੜਕੇ ਆ ਉਹਨਾਂ ਦੇ ਵਿੱਚ ਲੜਕੀਆਂ ਦੇ ਹਾਰਮੋਨ ਪੈਦਾ ਹੋ ਜਾਣੇ, ਸਰਦਾਰ ਲੜਕੇ ਸਲਵਾਰ ਕਮੀਜ਼ ਪਾ ਰਹੇ ਨੇ, ਕੁੜੀਆਂ ਵਾਂਗ ਆਪਣੇ ਆਪ ਨੂੰ ਦਿਖਾ ਰਹੇ ਨੇ, ਠੀਕ ਹੈ ਉਹਨਾਂ ਦੀ ਲਾਈਫ ਹੈ, ਆਪਾਂ ਉਹਨਾਂ ਨੂੰ ਇਨਫਲੂਐਂਸਰ ਨਹੀਂ ਬੋਲ ਸਕਦੇ। ਸਿਰੇ ਦੇ ਮੂਰਖ ਲੋਕ ਨੇ ਉਹ ਜੋ ਇਹਨਾਂ ਲੋਕਾਂ ਨੂੰ ਐਜ਼ ਅ ਚੀਫ ਗੈਸਟ ਆਪਣੇ ਇਵੈਂਟਸ ਦੇ ਵਿੱਚ ਇਨਵਾਈਟ ਕਰ ਰਹੇ ਨੇ। ਇਹਨਾਂ ਦੀ ਦੇਣ ਕੀ ਹੈ ਪੰਜਾਬ? ਕਿਹੜਾ ਇਹਨਾਂ ਨੇ ਤਖਤਾ, ਕਿਹੜਾ ਇਹਨਾਂ ਨੇ ਤਗਮਾ ਜਿੱਤਿਆ, ਇਹਨਾਂ ਨੇ ਕਿਹੜੀ ਸ਼ਹੀਦੀ ਦਿੱਤੀ, ਇਹਨਾਂ ਨੇ ਕੋਈ ਧਰਮ ਹੇਤ, ਕੋਈ ਪੰਜਾਬ ਹੇਤ, ਸਮਾਜ ਹੇਤ ਕੋਈ ਚੰਗਾ ਕਾਰਮ ਕੀਤਾ ਹੋਵੇ। ਚੰਗੇ ਚੰਗੇ ਪੜ੍ਹੇ ਲਿਖੇ ਲੋਕ ਇਹਨਾਂ ਨੂੰ ਇਨਵਾਈਟ ਕਰ। ਆਪਾਂ ਕਹਿ ਸਕਦੇ ਹਾਂ ਬਹੁਤ ਵੱਡੀ ਸਾਜ਼ਿਸ਼ ਹੈ। ਜਿਹੜਾ real ਸਿੱਖ ਹੈ ਉਸ ਨੂੰ ਭੰਗੜਾ ਅਲਾਉਡ ਨਹੀਂ ਹੈ। ਸਾਡਾ ਖੂਨ ਯੋਧੇ ਸੂਰਮਿਆਂ ਦਾ ਹੈ, ਅਸੀਂ ਭੰਗੜੇ ਨਹੀਂ ਪਾ ਸਕਦੇ। ਲੇਕਿਨ ਅੱਜ ਦੇ ਯੂਥ ਨੂੰ ਸਿਖਾਇਆ ਜਾ ਰਿਹਾ। ਜਿਵੇਂ ਹਰਮੰਦਰ ਸਾਹਿਬ ਅਸੀਂ ਦੇਖ ਸਕਦੇ ਹਾਂ, ਬਾਹਰ ਭੰਗੜੇ ਦੀਆਂ ਮੂਰਤੀਆਂ ਸੀ, ਟੁੱਟੀਆਂ, ਕਿਉਂਕਿ ਗਲਤ ਸੰਦੇਸ਼ ਦਿੱਤਾ ਜਾ ਰਿਹਾ।
ਜੀ ਜੀ, ਉਹ ਹਟਾਈਆਂ। ਪਰ ਖੁਸ਼ੀ ਫਿਰ ਕਿੱਦਾਂ ਮਨਾਉਂਦੇ ਸੀ ਉਸ ਟਾਈਮ ਦੇ ਵਿੱਚ?
ਇਹ ਅਲੱਗ Culture ਹੈ, ਸਿੱਖੀ ਅਲੱਗ ਹੈ, ਸਿੱਖੀ ਡਿਸਟਿੰਕਟ ਹੈ, ਉਹਦੇ ਵਿੱਚ ਇਦਾਂ ਦੀ ਖੇਡਾਂ ਨਹੀਂ ਹੋਈਆਂ। ਇਸ ਕਰਕੇ ਅਸੀਂ ਸਖਤ ਤੋਹੀਨ ਕਰਦੇ ਹਾਂ ਕਿ ਇਦਾਂ ਦੇ ਲੋਕਾਂ ਨੂੰ ਐਜ਼ ਅ ਇਨਫਲੂਐਂਸਰ ਨਾ ਬੋਲਿਆ ਜਾਵੇ, ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਨਾ ਸੱਦਿਆ ਜਾਵੇ।
ਜੀ
ਜੇ ਤੁਸੀਂ ਆਪਣੀ ਔਲਾਦ ਨੂੰ ਬਚਾਉਣਾ ਚਾਹੋ, ਅਸੀਂ ਇਹਨਾਂ ਵਰਗੇ ਨਹੀਂ ਬਣਨਾ। ਜੇ ਉਹਦੇ ਅੰਦਰ ਪ੍ਰੋਬਲਮ ਹੈ ਕਿਸੇ ਇਨਸਾਨ ਦੇ ਅੰਦਰ, ਅਸੀਂ ਨਾਮ ਨਹੀਂ ਲੈਂਦੇ, ਕਿਸੇ ਦੇ ਅੰਦਰ ਵੀ ਕੋਈ ਪ੍ਰੋਬਲਮ ਹੈ, ਇਹਦਾ ਮਤਲਬ ਇਹ ਥੋੜਾ ਅਸੀਂ ਉਹਨੂੰ ਬੜਾਵਾ ਦਈਏ।
ਜੀ।
ਬਹੁਤ ਵੱਡਾ ਕਾਰਜ ਹੈ, ਸੰਭਾਲਣ ਦੀ ਲੋੜ ਹੈ। ਜਦੋਂ ਲੀਡਰ ਸੁੱਤੇ ਹੋਣ ਤੇ ਫਿਰ ਕੀ ਕਰ ਸਕਦੇ?
ਤੁਹਾਡੇ ਪਹਿਲਾਂ ਕੇਸ ਨਹੀਂ ਹੁੰਦੇ ਸੀਗੇ?
ਨਹੀਂ ਵੀਰ ਜੀ।
ਜੀ, ਮੈਂ ਵੀ ਬਾਅਦ ਵਿੱਚ ਕੇਸ ਰੱਖੇ ਨੇ, ਮੈਨੂੰ 6 ਤੋਂ 7 ਸਾਲ ਹੋ ਗਏ। ਮੈਨੂੰ ਲੱਗਦਾ ਵੀ ਆਪਾਂ ਦਸਤਾਰ ਨੂੰ ਨਹੀਂ ਚੁਣਦੇ, ਦਸਤਾਰ ਸਾਨੂੰ ਚੁਣਦੀ ਹੈ। ਮਤਲਬ ਤੁਹਾਡੀ ਜਰਨੀ ਦੇ ਬਾਰੇ ਦੱਸੋ।
ਫਿਰ ਆਪਾਂ ਬੰਬਈ ਤੋਂ ਬਾਅਦ ਦਿੱਲੀ ਆ ਗਏ ਹਾਂ।
ਜੀ
ਉਹ ਕਹਿੰਦੇ ਆ ਵੀ ਸੇਬ ਨੂੰ ਵੇਖ ਕੇ ਸੇਬ ਰੰਗ ਫੜਦਾ। ਹੁਣ ਦਿੱਲੀ ਦੇ ਵਿੱਚ ਸਿੱਖੀ ਵੀ ਬੜੀ ਜ਼ਬਰਦਸਤ ਹੈ, ਬਹੁਤ ਗੁਰੂ ਨੂੰ ਸਮਰਪਿਤ ਨੇ।
ਜੀ ਜੀ
ਤੇ ਮੈਂ ਇਦਾਂ ਹੀ ਸੰਗਤ ਕਰਨੀ ਉੱਥੇ ਗੁਰਸਿੱਖਾਂ ਦੀ, ਤੁਹਾਡੇ ਵਾਂਗ ਇੱਕ ਨੌਜਵਾਨ ਸੀਗੇ, ਉਹ ਪੂਰੇ ਗੁਰਸਿੱਖੀ ਦੇ ਵਿੱਚ ਸੀਗੇ।
ਜੀ ਜੀ,
ਉਹਨਾਂ ਨੇ ਮੇਰਾ ਪਿਛੋਕੜ ਜਾਣਨ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਕਿ ਮੈਂ ਜਨਮ ਤੇ ਪੰਜਾਬ ਦੇ ਵਿੱਚ ਲਿਆ, ਸਿੱਖਾਂ ਦੇ ਘਰ ਲਿਆ, ਪਰ ਮਾਹੌਲ ਕਰਕੇ ਮੈਨੂੰ ਸਿੱਖੀ ਪ੍ਰਾਪਤ ਨਹੀਂ ਹੋਈ।
ਹਾਂਜੀ ਹਾਂਜੀ
ਸੋ ਉਹਨਾਂ ਦੀ ਇੱਕ ਗੱਲ ਮੇਰੇ ਸੀਨੇ ਦੇ ਵਿੱਚ ਇਹੋ ਜਿਹੀ ਖੁੱਬੀ ਕਿ ਬਸ ਉਹਨਾਂ ਨੇ ਕਿਹਾ ਕਿ ਵੀਰ ਜੀ, ਜਿਹੜਾ ਸਿੱਖ ਆਪਣੀਆਂ ਜੜ੍ਹਾਂ ਨੂੰ ਭੁੱਲ ਜਾਂਦਾ, ਕੇਸ ਕਤਲ ਕਰ ਦਿੰਦਾ, ਗੁਰੂ ਉਹਦੀਆਂ ਜੜ੍ਹਾਂ ਸੁੱਕੀਆਂ ਕਰ ਦਿੰਦਾ, ਤੇ ਜਿਹੜਾ ਦੁਬਾਰਾ ਸਿੱਖੀ ਧਾਰ ਲੈਂਦਾ ਨਾ, ਤੇ ਗੁਰੂ ਉਹਦੀਆਂ ਜੜ੍ਹਾਂ ਨੂੰ ਦੁਬਾਰਾ ਹਰਾ ਕਰ ਦਿੰਦਾ।
ਜੀ
ਤੇ ਮੇਰੇ ਇਹੋ ਜਿਹੀ ਉਹ ਸੀਨੇ ਦੇ ਵਿੱਚ ਗੱਲ ਖੁੱਬੀ ਕਿ ਮੈਂ ਬਾਹਰ ਆਉਂਦੇ ਸਾਰ ਹੀ ਆਪਣੀ ਮਾਂ ਨੂੰ ਫੋਨ ਲਾਇਆ ਕਿ ਮਾਂ, ਅੱਜ ਤੋਂ ਬਾਅਦ ਮੈਂ ਆਪਣੇ ਕੇਸਾਂ ਨੂੰ ਕੈਂਚੀ ਨਹੀਂ ਲਾਉਣਾ। ਅੱਜ ਵੀ ਮੈਨੂੰ ਯਾਦ ਆ, ਮੈਂ ਸ਼ਨੀਵਾਰ ਆਇਆ ਸੀ ਪੰਜਾਬ ਤੇ ਐਤਵਾਰ ਹੀ ਆਪਣੀ ਮੈਂ ਮਾਂ ਨੂੰ ਲੈ ਕੇ ਗਿਆ ਅੰਮ੍ਰਿਤ ਦੀ ਦਾਤ ਲੈਣੀ।
ਜੀ
ਉੱਥੋਂ ਹੀ ਸ਼ੁਰੂਆਤ ਹੋਈ। ਸੰਗਤ ਦਾ ਖੇਲ ਆ ਵੀਰ ਜੀ।
ਜੀ ਜੀ, ਬਿਲਕੁਲ
ਚੰਗੀ ਸੰਗਤ ਜਿਹੜੀ ਆ ਉਹ ਇਨਸਾਨ ਨੂੰ ਤਾਰ ਦੇਗੀ, ਮਾੜੀ ਸੰਗਤ ਚੰਗੇ ਭਲੇ ਨੂੰ ਡੋਬ ਕੇ ਰੱਖ ਦੇਵੇਗੀ।
ਜੀ।
ਖੇਲ ਸੰਗਤ ਦਾ। ਮੈਂ ਵੀਰ ਜੀ ਇਹ ਗੱਲ ਕਹਿ ਸਕਦਾ ਕਿ 20 ਸਾਲ ਕੁੰਭਕਰਨ ਦੀ ਨੀਂਦ ਸੌਂ ਕੇ ਮੈਂ ਦੁਬਾਰਾ ਉੱਠਿਆ। ਅੱਖਾਂ ਜਾਗਦੀਆਂ ਸੀ ਲੇਕਿਨ ਦਿਖਾਈ ਨਹੀਂ ਸੀ ਦਿੰਦਾ।
ਜੀ ਜੀ।
ਸੋ ਗੁਰੂ ਦੀ ਕਿਰਪਾ ਦੇ ਨਾਲ ਉਹ ਅੱਖਾਂ ਖੁੱਲੀਆਂ। ਫੇਰ ਦੇਖਿਆ ਵੀ ਅਸੀਂ ਹੈ ਕਿੱਥੇ ਔਰ ਅਸੀਂ ਕਰਨ ਕੀ ਆਏ ਹਾਂ।
ਹੂੰ ਹੂੰ।
ਕਾਫੀ ਲੋਕ ਨਾ ਮਤਲਬ ਇਹ ਜਾਣਨਾ ਚਾਹੁੰਦੇ ਨੇ, ਕਿਉਂਕਿ ਆਉਣ ਵਾਲੇ ਭਵਿੱਖ ਦੇ ਬਾਰੇ ਕੋਈ ਵੀ ਭਵਿੱਖਬਾਣੀ ਨਹੀਂ ਕਰ ਸਕਦਾ ਵੀ ਆਉਣ ਵਾਲਾ ਟਾਈਮ ਕੀ ਹੈ। ਸ਼ਾਇਦ ਇਸੇ ਕਰਕੇ ਮਤਲਬ ਲੋਕ ਡੇਰਿਆਂ 'ਤੇ ਜਾਂਦੇ ਨੇ ਜ਼ਿਆਦਾ, ਆਪਣੇ ਸਿੱਖ ਫੈਮਿਲੀਜ਼ ਵੀ ਉਹਨਾਂ ਡੇਰਿਆਂ 'ਤੇ ਜਾਂਦੇ ਨੇ, ਡੇਰੇ ਨੂੰ ਇੱਕ ਧਰਮ ਸਮਝਦੇ ਨੇ ਕਾਫੀ ਲੋਕ।
ਡੇਰਾਵਾਦ ਔਰ ਸਿੱਖੀ ਦਾ ਆਪਸ 'ਚ ਕੋਈ ਤਾਲਮੇਲ ਨਹੀਂ, ਕੋਈ ਲੈਣ ਦੇਣ ਨਹੀਂ ਹੈਗਾ। ਕੇਵਲ ਇੱਕ ਗੁਰੂ ਨੂੰ ਸਿੱਖ ਸਮਰਪਿਤ ਨੇ। ਜੋ ਅੱਜ ਸਿਸਟਮ ਚੱਲ ਗਿਆ ਆ, ਇਹ ਬਹੁਤ ਘਾਤਕ ਆ। ਪਹਿਲੇ ਵੀ ਚੱਲਿਆ, ਜਦੋਂ ਨੌਵੇਂ ਪਾਤਸ਼ਾਹ ਜੀ ਉਹਨਾਂ ਦਾ ਪ੍ਰਕਾਸ਼ ਹੋਣਾ ਸੀਗਾ, ਸਾਰੇ ਆਲ ਓਵਰ ਸੰਸਾਰ ਦੇ ਵਿੱਚ ਜਦੋਂ ਉਹਨਾਂ ਨੂੰ ਆਪਾਂ ਗੁਰਗੱਦੀ ਮਹਾਰਾਜ ਨੇ ਜਦੋਂ ਬਖਸ਼ ਕੇ ਗਏ ਸੀ ਪਹਿਲੇ, ਉਦੋਂ ਵੀ ਬਹੁਤ ਨਕਲੀ ਗੁਰੂ ਬਣ ਕੇ ਬਹਿ ਗਏ ਸੀ। ਉੱਥੋਂ ਖੇਡ ਚੱਲਦੀ ਆ ਰਹੀ। ਅੱਜ ਕੀ ਹੋ ਰਿਹਾ ਕਿ ਸਿੱਖਾਂ ਨੂੰ ਜਦੋਂ ਪਤਾ ਹੀ ਨਹੀਂ ਹੈਗਾ ਵੀ ਸਾਡੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬੇਅੰਤ ਕਰਾਮਾਤ ਹੈ, ਜਦੋਂ ਉਹ ਚੀਜ਼ ਲੱਭਦੀ ਨਹੀਂ, ਸਿੱਖ ਭਟਕ ਰਹੇ ਨੇ, ਥਾਂ ਥਾਂ ਤੇ ਜਾ ਕੇ ਮੱਥੇ ਟੇਕ ਰਹੇ ਨੇ, ਗਾਤਰੇ ਪਾ ਕੇ ਜਾ ਰਹੇ ਨੇ, ਪੱਗਾਂ ਬੰਨ੍ਹ ਕੇ ਜਾ ਰਹੇ ਨੇ, ਦਸਤਾਰਾਂ ਬੰਨ੍ਹ ਕੇ ਜਾ ਰਹੇ ਨੇ ਇਹਨਾਂ ਬਿਜ਼ਨਸਮੈਨ ਦੇ ਕੋਲ। ਟੋਟਲੀ ਖਿਲਾਫ ਆ ਧਰਮ ਦੇ, ਸਾਡਾ ਕੋਈ ਲੈਣ ਦੇਣ ਨਹੀਂ ਹੈਗਾ ਇਹਨਾਂ ਦੇ। ਔਰ ਜੋ ਜਾ ਰਹੇ ਨੇ ਉਹ ਸਿੱਧੀ ਪਿੱਠ ਵਿਖਾ ਰਹੇ ਨੇ ਆਪਣੇ ਗੁਰੂ ਨੂੰ, ਕਿਉਂਕਿ ਪਿਤਾ ਇੱਕ ਹੀ ਹੋ ਸਕਦਾ ਜਿਹੜਾ ਤੁਹਾਨੂੰ ਪਤਾ ਵੀ ਫਿਰ ਦੂਜੀ ਤੀਜੇ ਕੋਲ ਜਾਵੇ ਤੇ ਉਹਨੂੰ ਦੁਨੀਆ ਕਿਸ ਨਾਮ ਨਾਲ ਜਾਣਦੀ, ਸਾਨੂੰ ਦੱਸਣ ਦੀ ਲੋੜ ਨਹੀਂ।
ਤੁਸੀਂ ਨਾ ਆਪਣੇ ਇੰਸਟਾਗ੍ਰਾਮ 'ਤੇ ਪੋਰਨ ਨੂੰ ਲੈ ਕੇ ਕਾਫੀ ਸਾਰੀਆਂ ਮਤਲਬ health ਰਿਲੇਟਡ ਜਿੱਦਾਂ ਤੁਸੀਂ ਰੀਲਾਂ ਬਣਾਉਂਦੇ ਹੋ, ਪੋਰਨ ਦਾ ਕਾਫੀ ਹੈਗਾ ਇੱਕ ਮਤਲਬ ਆਪਾਂ ਨਸ਼ਾ ਕਹਿ ਸਕਦੇ ਹਾਂ ਇਹ, ਅਤੇ ਨਵਾਂ ਯੂਥ ਜਿਹੜਾ ਹੈਗਾ ਉਹ ਇਸ ਦਲਦਲ ਵਿੱਚ ਫਸਦਾ ਜਾ ਰਿਹਾ, ਆਪਾਂ ਇਹ ਕਹਿ ਸਕਦੇ ਹਾਂ। ਤੁਸੀਂ ਇੱਕ ਇੰਸਟਾਗ੍ਰਾਮ 'ਤੇ ਰੀਲ ਪਾਈ ਹੋਈ ਸੀ ਜਿਹਦੇ ਵਿੱਚ ਤੁਸੀਂ ਲਿਖਿਆ ਸੀ ਕਿ ਇੱਕ ਭੈਣ ਨੇ ਮੈਸੇਜ ਕਰਕੇ ਤੁਹਾਨੂੰ ਦੱਸਿਆ ਇਸ ਚੀਜ਼ ਤੋਂ ਬਾਹਰ ਨਿਕਲੇ ਅਤੇ ਉਹ ਹੁਣ ਮਤਲਬ ਆਹ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਆਪਾਂ ਨੂੰ ਕਿਹੜੀ ਚੀਜ਼ ਮੋਟੀਵੇਟ ਕਰ ਸਕਦੀ ਹੈ?
ਜਿਹੜੀ ਤੁਸੀਂ ਪੋਰਨੋਗ੍ਰਾਫੀ ਕੰਟੈਂਟ ਦੀ ਗੱਲ ਕੀਤੀ ਆ, ਅੱਜ ਦੇ ਸਮਾਜ ਦੇ ਵਿੱਚ ਆਲ ਓਵਰ ਦੀ ਵਰਲਡ ਇਨਸਾਨ ਦੀ ਸਭ ਤੋਂ ਵੱਡੀ ਮੁਸੀਬਤ ਕੀ ਆ?
ਜੀ।
ਉਹ ਹੈਗਾ ਕਾਮ।
ਜੀ।
ਲੜਕੇ ਲੜਕੀਆਂ ਨੂੰ ਵੇਖ ਕੇ ਪ੍ਰਭਾਵਿਤ ਨੇ, ਲੜਕੀਆਂ ਲੜਕਿਆਂ ਨੂੰ ਵੇਖ ਕੇ ਪ੍ਰਭਾਵਿਤ ਨੇ, ਛੋਟੀ ਉਮਰ ਤੋਂ ਹੀ ਬੱਚਾ ਗਲਤ ਰਸਤੇ ਤੇ ਜਾ ਰਿਹਾ।
ਜੀ।
ਉਹਦਾ ਕਾਰਨ ਹੈ ਐਟਮੋਸਫੇਅਰ। ਸਾਡੇ ਮਾਤਾ ਪਿਤਾ ਦੇ ਸਮੇਂ ਵੱਡੇ ਵੱਡੇ ਲੜਕੇ ਲੜਕੀਆਂ ਜਵਾਨ ਰਾਤ ਦੇਰ ਇਕੱਠੇ ਖੇਡਦੇ ਹੁੰਦੇ ਸੀ, ਕੋਈ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਸੀ ਹੁੰਦਾ, ਭੈਣ ਭਰਾਵਾਂ ਦੇ ਵਾਂਗ ਰਿਸ਼ਤੇ ਹੁੰਦੇ ਸੀਗੇ।
ਹੂੰ। ਹੂੰ।
ਲੇਕਿਨ ਉੱਥੇ ਅੱਜ ਦੇ ਸਮੇਂ ਦੇ ਵਿੱਚ ਸਕੇ ਭੈਣ ਭਰਾ, ਸਕੇ ਰਿਸ਼ਤੇਦਾਰਾਂ ਦੇ ਵਿੱਚ ਵੀ ਸਾਰੇ ਜਿਹੜੇ ਰਿਸ਼ਤੇ ਨੇ ਉਹ ਦਾਗੋ ਦਾਗ ਹੋ ਗਏ ਨੇ।
ਜੀ।
ਉਹਦਾ ਮੇਨ ਕਾਰਨ ਹੀ ਐਟਮੋਸਫੇਅਰ, ਜੋ ਸਮਾਜਿਕ ਤੌਰ ਤੇ ਸਾਨੂੰ ਪਰੋਸਿਆ ਜਾ ਰਿਹਾ, ਹਰ ਪਾਸੇ ਨੰਗੇਜਪਣਾ ਆ।
ਜੀ।
ਐਡੀ ਕੁ ਐਡਵਾਂਸਡ ਲੈਵਲ ਦੀ ਸਾਇੰਸ ਆ ਵੀਰ ਜੀ, ਜਿਹੜਾ ਇਨਸਾਨ ਕੁਝ ਸਮੇਂ ਵਾਸਤੇ ਪੋਰਨੋਗ੍ਰਾਫੀ ਕੰਟੈਂਟ ਦੀ ਕੰਜ਼ੰਪਸ਼ਨ ਕਰ ਲੈਂਦਾ, ਉਹ ਬਾਹਰ ਨਹੀਂ ਨਿਕਲ ਸਕੇ, ਕਿਉਂਕਿ ਹੀਰੋਇਨ ਹੋ ਗਈ, ਕੋਕੇਨ ਹੋ ਗਈ, ਹਾਈਪਰ ਐਡਵਾਂਸ ਡਰੱਗਸ ਹੋ ਗਏ, ਇਹ ਜਿਹੜੀ ਪੋਰਨੋਗ੍ਰਾਫੀ ਕੰਟੈਂਟ ਆ, ਅਡਲਟ ਕੰਟੈਂਟ ਆ, ਇਹ ਕਈ ਗੁਣਾ ਜ਼ਿਆਦਾ ਉਹਦੇ ਨਾਲੋਂ ਕੌਨਫੀਡੈਂਸ ਲੈਵਲ ਖਤਮ ਕਰ ਦਿੰਦੀ ਆ।
ਜੀ। ਜੀ ਜੀ। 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 ਜੀ।
ਕੱਲ ਨੂੰ ਔਲਾਦ ਨਹੀਂ ਹੁੰਦੀ, relationship ਡੈਮੇਜ ਹੋ ਜਾਂਦੇ ਆ, ਸ਼ਾਰਟ ਟੈਂਪਰਡਨੈਸ, ਨਿੱਕੀਆਂ ਨਿੱਕੀਆਂ ਗੱਲਾਂ ਤੇ ਗੁੱਸਾ, ਪਰਿਵਾਰਕ ਰਿਸ਼ਤੇ ਤਹਿਸ ਨਹਿਸ ਹੋ ਚੁੱਕੇ ਆ।
ਜੀ। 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 ਜੀ।
ਸਮਾਜ ਦੇ ਵਿੱਚ ਲੋਕ ਇਹਦੇ ਬਾਰੇ ਬੋਲਣਾ ਨਹੀਂ ਚਾਹੁੰਦੇ ਕਿਉਂਕਿ ਉਹਨਾਂ ਦੇ ਅੰਦਰ ਉਹ ਜਿਗਰਾ ਨਹੀਂ। ਜਿਗਰਾ ਉਦੋਂ ਹੀ ਹੋਵੇਗਾ ਜਦੋਂ ਸੁੱਚੇ ਰਸਤੇ ਤੇ ਚੱਲਣ, ਔਰ ਪਾਕਮ ਪਾਕ ਰਸਤੇ ਤੇ ਕੋਈ ਵਿਰਲਾ ਹੀ ਚੱਲਦਾ ਆ। ਸਾਡੇ ਪੜਦਾਦਾ ਜੀ ਪਹਿਲਵਾਨੀ ਕਰਦੇ ਸੀ, ਬਹੁਤ ਨਾਮ ਸੀ ਉਹਨਾਂ ਦਾ ਆਪਣੇ ਜ਼ਿਲ੍ਹੇ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਉਹ ਜਾਣੇ ਜਾਂਦੇ ਸੀ।
ਜੀ। ਜੀ।
ਆਪਣੇ ਬੱਚਿਆਂ ਨੂੰ, ਆਪਣੇ ਸ਼ਾਗਿਰਦਾਂ ਨੂੰ ਪਹਿਲੇ ਹੀ ਉਹਨਾਂ ਨੇ ਦੱਸੀ ਹੋਈ ਸੀ ਵੀ ਇਹ ਖੇਡ ਆ, ਜੇ ਤੁਸੀਂ ਆਪਣੇ ਲੰਗੋਟ ਦੇ ਪੱਕੇ ਹੋਏ ਤੁਹਾਨੂੰ ਕੋਈ ਨਹੀਂ ਢੇਰ ਕਰ ਸਕਦਾ।
ਜੀ।
ਵਰਲਡ ਦੇ ਵਿੱਚ ਇੱਕ ਰਿਜ਼ਲਟ ਕੱਢਿਆ ਸੀਗਾ ਕਿ 1000 ਵਿੱਚੋਂ 999 ਲੋਕ ਕਾਮ ਦੇ ਕਰਕੇ ਬਿਮਾਰ ਹੁੰਦੇ ਨੇ, ਉਹਨਾਂ ਦੀ ਡੈਥ ਕਾਮ ਕਰਕੇ ਹੁੰਦੀ।
ਜੀ। ਹੂੰ। ਹੂੰ।
ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਪਰਸਨ 1 in 1000 ਕੁਦਰਤੀ। ਪਹਿਲੇ ਸਮਿਆਂ ਦੇ ਵਿੱਚ ਵੀਰ ਜੀ ਕੀ ਹੁੰਦਾ ਸੀ ਕਿ ਬੱਚਿਆਂ ਨੂੰ ਸੈਕਸ਼ੂਅਲ ਨੌਲੇਜ ਨਹੀਂ ਸੀ। 20 20 22 25 ਸਾਲ ਦੇ ਬੱਚੇ ਬੱਚੀਆਂ ਇਕੱਠੇ ਖੇਡਦੇ ਸੀ, ਕੋਈ ਵੀ ਉਹਨਾਂ ਅੰਦਰ ਐਦਾਂ ਦੀ ਥਾਟ ਨਹੀਂ ਸੀ ਆਉਂਦੀ।
ਹੂੰ।
ਸਮਾਜ ਬਹੁਤ ਕਲੀਨ ਹੁੰਦਾ ਸੀ।
ਜੀ।
ਸ਼ਾਦੀ ਹੁੰਦੀ ਸੀ ਤਾਂ ਉਹਨਾਂ ਦੇ ਜਿਹੜੇ ਵੱਡਿਆਂ ਨੇ ਦੱਸਣਾ ਵੀ ਭਾਈ ਐਦਾਂ ਔਲਾਦ ਹੋਣੀ, ਕਿਉਂਕਿ ਉਦੋਂ ਆਪਾਂ ਕਲੀਅਰ ਕੱਟ ਗੱਲ ਕਰਦੇ ਹਾਂ, ਕੋਈ ਵੀ ਮੈਡੀਕਲ ਸਟੋਰ ਦੀ ਫੈਸਿਲਿਟੀ ਨਹੀਂ ਸੀ ਹੁੰਦੀ, ਕੋਈ ਵੀ ਸ਼ਾਰਟਕਟ ਨਹੀਂ ਸੀ ਹੁੰਦਾ। 3-4 ਬੱਚੇ ਹੋ ਜਾਣੇ, ਫਿਰ ਉਹਨਾਂ ਨੇ ਆਪਣਾ ਪਿਓਰ ਲਾਈਫ, ਜਤੀ ਸਤੀ ਜੀਵਨ ਜਿਹੜਾ ਉਹ ਬਤੀਤ ਕਰਨਾ ਸ਼ੁਰੂ ਕਰ ਦੇਣਾ।
ਜੀ।
ਮਾਂ-ਬਾਪ ਦੇ ਅੰਦਰ ਇੰਨਾ ਕੁ ਜਲਵਾ ਹੁੰਦਾ ਸੀ, ਏਡੀ ਕੁ ਪਾਵਰ ਹੁੰਦੀ ਸੀ ਕਿ ਬੱਚੇ ਰਿਸਪੈਕਟ ਕਰਦੇ ਸੀ। ਅੱਗੇ ਉਹਨਾਂ ਦੇ ਮਾਂ-ਬਾਪ ਜਿਹੜੇ ਸਾਡੇ ਦਾਦਾ ਜੀ ਪੜਦਾਦਾ ਜੀ ਹੁੰਦੇ ਸੀ, ਇੰਨਾ ਉਹਨਾਂ ਅੰਦਰ ਕਰੰਟ ਹੁੰਦਾ ਸੀਗਾ ਵੀ ਸਾਰੇ ਉਹਨਾਂ ਦੀ ਇੱਜ਼ਤ ਕਰਦੇ ਸੀ, ਅੱਖਾਂ ਨਾਲ ਅੱਖਾਂ ਨਹੀਂ ਸੀ ਮਿਲਾ ਸਕਦੇ।
ਜੀ। ਜਿਹੜੀ ਸਿਹਤ ਦੀ ਆਪਾਂ ਗੱਲ ਕੀਤੀ ਹੈ ਨਾ, health ਦੀ, ਤੁਸੀਂ ਇੱਕ ਡਾਈਟ ਪਲਾਨ ਸ਼ੋਰਟ ਦੇ ਵਿੱਚ ਦੱਸ ਦਿਓ ਵੀ ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਸਾਨੂੰ ਸਮਝਣਾ ਚਾਹੀਦਾ ਜਾਂ ਕੈਰੀ ਕਰਨਾ ਚਾਹੀਦਾ।
ਤੰਦਰੁਸਤ ਇਨਸਾਨ 365 ਦਿਨ 2 ਟਾਈਮ ਨਹਾਉਣਾ ਚਾਹੀਦਾ, ਸਵੇਰੇ ਸ਼ਾਮ।
ਜੀ। ਜੀ।
ਡੇਲੀ ਮੌਸਮ ਦੇ ਹਿਸਾਬ ਦੇ ਨਾਲ ਫਰੂਟਸ ਦਾ, ਸੈਲਡ ਦਾ ਸੇਵਨ ਕਰਨਾ ਚਾਹੀਦਾ।
ਜੀ।
ਪੁਰਾਤਨ ਅਸੀਂ ਚਟਨੀਆਂ ਬਣਾਉਂਦੇ ਹੁੰਦੇ ਸੀ, ਉਹਨਾਂ ਦਾ ਸੇਵਨ ਕਰਨਾ ਚਾਹੀਦਾ।
ਜੀ। ਹੂੰ।
ਪੁਰਾਤਨ ਤਰੀਕੇ ਦੇ ਨਾਲ ਟ੍ਰੈਡੀਸ਼ਨਲ ਅਚਾਰਾਂ ਦਾ ਸੇਵਨ ਕਰਨਾ ਚਾਹੀਦਾ।
ਜੀ।
ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਜ਼ਿਆਦਾ ਲਾਭਦਾਇਕ। ਗਰਮੀਆਂ ਦੇ ਵਿੱਚ Shardai ਤੇ ਧਿਆਨ ਦੇਵੇ ਔਰ ਸਿਆਲ ਦੇ ਵਿੱਚ ਦੋਧੀ ਤੇ ਧਿਆਨ ਦੇਵੇ।
ਜੀ। ਜੀ।
ਰੋਟੀ ਹੈ, ਸਾਨੂੰ ਮਿਲਟਸ ਦੀ ਸੇਵਨ ਕਰਨੀ ਚਾਹੀਦੀ ਹੈ। ਪੰਜਾਬ ਦੇ DNA ਦੇ ਵਿੱਚ ਰਾਈਸ, ਚਾਹੇ ਉਹ ਬਰਾਊਨ ਰਾਈਸ ਹੋਵੇ, ਵਾਈਟ ਰਾਈਸ ਹੋਵੇ, ਵੀਟ ਹੋਵੇ, ਉਹ ਐਗਜ਼ਿਸਟ ਨਹੀਂ ਕਰਦੀ।
ਜੀ।
ਨਾ ਹੀ ਇੱਥੇ ਪੈਦਾਵਾਰ ਹੋਈ ਹੈ, ਨਾ ਹੀ ਲੋਕਾਂ ਨੇ ਇੱਥੇ ਸੇਵਨ ਕੀਤਾ ਹੈ।
ਹੂੰ।
ਗੁਲਾਮ ਦੇਸ਼ਾਂ ਨੂੰ ਇਹ ਚੀਜ਼ਾਂ ਬਖਸ਼ੀਆਂ ਗਈਆਂ। ਬਾਜ਼ਾਰ ਦਾ ਜਿੰਨਾ ਵੀ ਜੰਕ ਫੂਡ ਹੈ ਉਹ ਸਾਡੇ ਸਿਸਟਮ ਵਾਸਤੇ ਬਣਿਆ ਹੀ ਨਹੀਂ ਹੈ,
ਜੀ। ਹੂੰ।
ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ।
ਹੂੰ।
ਜੇ ਕੋਈ ਕਹਿੰਦਾ ਕਿ ਮੈਂ 6 ਮਹੀਨੇ ਦੇ ਵਿੱਚ, ਸਾਲ ਦੇ ਵਿੱਚ ਇੱਕ ਵਾਰੀ ਖਾ ਲੈਂਦਾ, ਤੇ ਬਹੁਤ ਵੱਡੀ ਉਹਦੀ ਬੇਵਕੂਫੀ ਹੋਏਗੀ, ਉਹ ਪੜ੍ਹਿਆ ਲਿਖਿਆ ਬੇਵਕੂਫ ਹੈ।
ਜੀ। ਹੂੰ।
ਜੇ ਉਹ ਕਹਿ ਰਿਹਾ ਕਿ ਮੈਂ ਜਿਹਨੂੰ ਆਪਾਂ ਬੋਲਦੇ ਹਾਂ ਚੀਟ ਮੀਲ, ਇਹ ਸਹੀ ਨਹੀਂ। ਪਿਓਰ ਡਾਈਟ ਹੋਣੀ ਚਾਹੀਦੀ ਹੈ, ਤਾਜ਼ੀ ਖੁਰਾਕ ਲੈਣੀ ਚਾਹੀਦੀ ਹੈ ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਲਸਣ, ਗੰਢਾ, ਅਦਰਕ ਹੈ, ਇਹ ਬਹੁਤ ਪੋਟੈਂਟ ਮੈਡੀਸਨ ਨੇ ਸਾਡੇ ਵਾਸਤੇ।
ਜੀ। ਜੀ। ਹਾਂਜੀ। ਹੂੰ।
ਬੋਇਲਡ ਫਾਰਮ ਦੇ ਵਿੱਚ ਸਾਨੂੰ ਹਰ ਸਬਜ਼ੀ ਦਾ ਸੇਵਨ ਕਰਨਾ ਚਾਹੀਦਾ।
ਜੀ।
ਜਿੰਨੇ ਵੀ ਰੈਸਟੋਰੈਂਟਸ ਨੇ, ਹੋਟਲਸ ਨੇ, ਚਾਹੇ ਪਬਲਿਕ ਪਾਰਟੀਆਂ ਨੇ, ਇਹਨਾਂ ਦਾ ਭੋਜਨ ਸਾਨੂੰ ਸਖਤ ਤੌਰ ਤੇ ਬੋਇਕੋਟ ਕਰਨਾ ਚਾਹੀਦਾ ਜੇ ਅਸੀਂ ਆਪਣੀ ਸਿਹਤ ਨੂੰ ਪਿਆਰ ਕਰਦੇ, ਕਿਉਂਕਿ ਇਨਸਾਨ ਆਪਣੀ ਅੱਧੀ ਉਮਰ ਤੇ ਡਾਕਟਰ ਦੇ ਕੋਲ ਗੁਜ਼ਾਰ ਰਿਹਾ ਔਰ ਅਸੀਂ ਨੌਜਵਾਨ ਤਿਆਰ ਕਰ ਰਹੇ ਹਾਂ ਜੋ ਇਹ ਪ੍ਰੂਵ ਕਰ ਦੇਣਗੇ ਕਿ ਫਿਜ਼ੀਕਲ ਸਟਰੈਂਥ ਅਸੀਂ ਕੁਦਰਤੀ ਤਰੀਕੇ ਦੇ ਨਾਲ ਕਈ ਗੁਣਾ ਵੱਧ ਹਾਸਲ ਕਰ ਸਕਦੇ ਹਾਂ।
ਜੀ। ਜੀ। ਬਿਲਕੁਲ। ਜੀ। ਜੀ। ਜੀ।
ਸਾਨੂੰ ਇਹਨਾਂ ਸ਼ਾਰਟਕਟਸ ਦੀ ਲੋੜ ਨਹੀਂ ਹੈ। ਔਰ ਜਲਦੀ ਸਾਰਾ ਪੰਜਾਬ ਇਹ ਦੇਖੂਗਾ ਕਿ ਹਾਂ ਵੀ ਸੱਚੀ ਹੈਗੇ ਨੇ ਲੋਕ ਇਦਾਂ ਜਿਹੜੇ ਕਰਕੇ ਵਿਖਾ ਸਕਦੇ ਆ, ਉਹ ਤੁਹਾਡੇ ਸਾਹਮਣੇ ਆਉਣਗੇ, ਕੁਝ ਸਮੇਂ ਦੀ ਖੇਡ ਹੈ।
ਜੀ। ਨਹੀਂ, ਬਿਲਕੁਲ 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 ਬਿਲਕੁਲ। ਜੀ ਜੀ ਬਿਲਕੁਲ। ਜੀ ਜੀ ਬਿਲਕੁਲ, ਕਿਉਂਕਿ ਉਹਨਾਂ ਤੋਂ ਹੋਰ ਵੀ ਕਾਫੀ ਲੋਕ ਮੋਟੀਵੇਟ ਹੋਣਗੇ, ਸਿੱਖਿਆ ਲੈਣਗੇ ਤੇ ਜੁੜਨਗੇ, ਹਨਾ, ਤੁਹਾਡੇ ਨਾਲ।
ਵੀਰ ਜੀ, ਅੱਜ ਦੇ ਸਮੇਂ ਦੇ ਵਿੱਚ ਜੇ ਤੁਸੀਂ ਕਿਸੇ ਨੂੰ ਪ੍ਰਭਾਵਿਤ ਕਰਨਾ, ਤੁਸੀਂ ਗੱਲਾਂ ਦੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ, ਤੁਹਾਨੂੰ ਪ੍ਰੂਵ ਕਰਨਾ ਪਵੇ।
ਜੀ ਜੀ। ਕਰਕੇ
ਪੰਜਾਬ ਦੇ ਕੋਲ ਨੰਬਰ 1 ਚੀਜ਼ ਸੀਗੀ ਸਿਹਤ, ਪੰਜਾਬ ਦੇ ਕੋਲ ਫੇਰ ਆਉਣੀ ਹੈ ਸਿਹਤ, ਉਹਦੇ ਨਾਲ ਹੀ ਪੰਜਾਬ ਰਾਜ ਕਰੇਗਾ।
ਸ਼ੁਕਰੀਆ ਤੁਸੀਂ ਸਮਾਂ ਦਿੱਤਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।